ਦੋ ਤਰ੍ਹਾਂ ਦੀ ਉਹਨਾਂ ਨੇ ਯੂਟਰਸਾਂ ਅੱਜ ਸਾਡੇ ਸਾਹਮਣੇ ਰੱਖੀਆਂ ਨੇ, ਇੱਕ ਬਿਲਕੁਲ ਤੰਦਰੁਸਤ ਔਰ ਦੂਸਰੀ ਇਨਫੈਕਟਡ ਹੈ। ਤੰਦਰੁਸਤ ਯੂਟਰਸ ਹੈਗੀ ਹੈ, ਤੁਸੀਂ ਕਹਿ ਰਹੇ ਹੋ ਇਹ ਸਾਰੇ ਉਹਦੇ ਰਾਜ਼ ਇਹ ਇਹਨਾਂ ਚੀਜ਼ਾਂ ਦੇ ਵਿੱਚ ਨੇ, ਪੰਜ ਚਾਰ ਚੀਜ਼ਾਂ ਦੇ ਵਿੱਚ।
ਸਰ, ਅੱਜ ਦੇ ਟਾਈਮ ਤੇ ਦੇਖਿਆ ਜਾਏ, ਇਸ ਤਰ੍ਹਾਂ ਦਾ ਯੂਟਰਸ ਮੈਨੂੰ ਲੱਗਦਾ ਆ ਕਿ ਪਚਾਨਵੇਂ ਪਰਸੈਂਟ ਲੇਡੀਜ਼ ਦਾ ਨਹੀਂ ਹੁੰਦਾ।
ਕਿ ਇਹਨੂੰ ਤੰਦਰੁਸਤ ਰੱਖਿਆ ਕਿਵੇਂ ਜਾਵੇ?
ਲੈ ਰਹੇ ਆ, ਖਾ ਰਹੇ ਆ, ਇਹ ਸਭ ਚੀਜ਼ਾਂ ਲੈ ਰਹੇ ਆ, ਤੇ ਉਹਦੇ ਨਾਲ ਕੀ ਹੈ, ਸਾਡਾ ਯੂਟਰਸ ਦੇ ਵਿੱਚ ਕੋਈ ਇਨਫੈਕਸ਼ਨ ਨਹੀਂ ਬਣਦੀ, ਕੋਈ ਸਿਸਟ ਨਹੀਂ ਬਣਦੀ। ਸਰ, ਇਸ ਨੇ ਸਭ ਝਾੜ ਝਾੜ ਕੇ ਇਸ ਤਰ੍ਹਾਂ ਇਹ ਸਾਰੀ ਇਨਫੈਕਸ਼ਨ ਨੂੰ ਇਸੇ ਤਰ੍ਹਾਂ ਝਾੜ ਦੇਣਾ ਆ। ਸਿਸਟ ਲਈ ਸਰ ਇਹ ਆਪਣੇ ਕੰਚਨ ਹੈ, ਸਪੈਸ਼ਲ ਸਿਸਟ ਲਈ ਤਿਆਰ ਕੀਤੇ ਗਏ ਆ। ਸਰ, ਕੋਈ ਜ਼ਰੂਰਤ ਨਹੀਂ ਹੈ ਤੁਸੀਂ ਦੋ ਦੋ ਤਿੰਨ ਤਿੰਨ ਮਹੀਨੇ ਮਤਲਬ ਕਿਸੇ ਵੀ ਤਰ੍ਹਾਂ ਦੇ ਡਾਕਟਰਸ ਨੂੰ ਜਾਂ ਆਈਵੀਐਫ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਫਾਈਬਰੋਇਡ ਕਿਆ, ਸਿਸਟ ਕਿਆ, ਐਂਡੋਮੈਟ੍ਰੋਸਿਸ ਕਿਆ, ਮਤਲਬ ਹਰ ਚੀਜ਼ ਇਹਦੇ ਨਾਲ ਕਵਰ ਹੋ ਜਾਏਗੀ।
ਚੀਜ਼ਾਂ ਤੰਦਰੁਸਤ ਰੱਖਣਗੀਆਂ। ਅਸੀਂ ਇਹ ਵੀ ਦੱਸਾਂਗੇ ਕਿ ਇਸਤੇਮਾਲ ਇਹ ਕਿਵੇਂ ਕਰਨਾ ਇਹਨਾਂ ਚੀਜ਼ਾਂ ਦਾ। ਇੱਕ ਚਮਚਾ ਅਸੀਂ ਸ਼ਹਿਦ ਦਾ ਪਾਇਆ ਪਾਣੀ ਦੇ ਵਿੱਚ, ਕੋਸੇ ਕੋਸੇ ਪਾਣੀ ਦੇ ਵਿੱਚ ਬਹੁਤ ਸਾਰੇ ਤਾਂ, ਔਰ ਆਹ ਨਿੰਬੂ, ਉਹ ਮੈਮ ਕਿੱਥੇ ਗਲਤ ਪਾ ਰਿਹਾ, ਦੇਖੋ ਨਿੰਬੂ ਵੀ ਪਾ ਲਿਆ ਜੀ ਅਸੀਂ, ਲਓ ਇਹ ਨਿੰਬੂ ਨਿਚੋੜ ਲਿਆ ਜੀ ਅਸੀਂ।
ਇਹ ਤੁਸੀਂ ਬਿਲਕੁਲ ਗਲਤ ਪਾ ਰਹੇ ਹੋ ਸਰ।
ਇਕੱਠੇ ਨਹੀਂ ਲੈਣਾ ਜੀ ਇਹ?
ਸਰ, ਇਕੱਠੇ ਤਾਂ ਇਹ ਕਦੇ ਵੀ ਨਹੀਂ ਲੈਣਾ। ਜੇ ਆਪਾਂ ਇਕੱਠੇ ਲੈ ਰਹੇ ਹਾਂ ਸਰ, ਇਹਨੇ ਸਾਡੇ ਲੀਵਰ ਤੇ ਇਫੈਕਟ ਪਾਣਾ ਹੈ। ਹੁਣ ਸਵਾਲ ਆਉਂਦਾ ਵੀ ਸ਼ਹਿਦ ਦੀ ਕੰਜ਼ੰਪਸ਼ਨ ਆਪਾਂ ਕਰਨੀ ਕਿੱਦਾਂ ਹੈ। ਇਹ ਹਲਦੀ ਔਰ ਇਹ ਸ਼ਹਿਦ ਇਕੱਲਾ ਵੀ ਕੰਜ਼ਿਊਮ ਕਰ ਰਹੇ ਆ ਨਾ ਸਰ, ਦੋਨੋਂ ਚੀਜ਼ਾਂ ਕੰਜ਼ਿਊਮ ਕਰ ਰਹੇ ਆ ਜਿਹੜੀ
ਉਹ ਕਿਵੇਂ? ਤੁਹਾਡੇ ਮੁਤਾਬਕ ਅਗਰ ਕੋਈ ਜੋੜਾ ਆਪਣਾ ਬੱਚਾ ਪਲਾਨ ਕਰ ਲੈਂਦਾ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹਨੂੰ ਜ਼ਿੰਦਗੀ ਭਰ ਨਹੀਂ ਹੁੰਦੀਆਂ।
ਆਪਾਂ ਫਾਰਮੂਲਾ ਰੱਖਿਆ ਆ, ਇਹਦੇ ਵਿੱਚ ਸਰ ਦਾਲਚੀਨੀ ਹੈ, ਅਜਵਾਇਨ ਹੈ, ਮੇਥੀ ਹੈ, ਸੁੰਡ ਹੈ ਤੇ ਇਹ ਇਹ ਸਰ ਅਦਰਕ ਨਹੀਂ ਹੈ ਜੀ, ਇਹ ਕੱਚੀ ਹਲਦੀ ਹੈ।
ਅਦਰਕ ਹੈ ਜੀ? ਅੱਛਾ, ਕੀ ਬਾਤ ਹੈ। ਲਓ ਜੀ, ਕੱਚੀ ਹਲਦੀ ਵੀ ਦੇਖ ਲਓ ਜਿਨ੍ਹਾਂ ਨੇ ਨਹੀਂ ਦੇਖੀ। ਤੁਹਾਡਾ ਮੋਟਾਪਾ ਤੁਹਾਨੂੰ ਔਲਾਦ ਪ੍ਰਾਪਤੀ 'ਚ ਤੁਹਾਡਾ ਵੱਡਾ ਰੋੜਾ ਬਣ ਸਕਦਾ।
ਬਿਲਕੁਲ ਬਿਲਕੁਲ ਸਰ, ਇਹ ਸਾਡਾ ਪੇਟ ਵੱਧ ਰਿਹਾ ਹੈ। ਇਹ ਕਿਉਂ ਵੱਧ ਰਿਹਾ ਸਰ? ਕਿਉਂਕਿ ਜਿਹੜੀ ਸਾਡੀ ਓਵੈਰੀਜ਼ ਹੈ, ਓਵੈਰੀਜ਼ ਦੇ ਵਿੱਚ ਓਵੂਲੇਸ਼ਨ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਿਹਾ, ਓਬੈਸਿਟੀ ਆ ਜਾਂਦੀ ਹੈ। ਸਰ, ਹੁਣੇ ਤੁਸੀਂ ਸਵਾਲ ਕੀਤਾ ਕਿ ਓਬੈਸਿਟੀ ਦਾ ਸਰ ਕੀ ਰੋਲ ਹੈ। ਅਗਰ ਆਪਾਂ ਨੇ ਇਸ ਤਰ੍ਹਾਂ ਦਾ ਇਹ ਕਾੜਾ ਬਣਾ ਕੇ ਕੋਈ ਵੀ ਰੂਟੀਨ ਸ਼ੁਰੂ ਕਰ ਦਿੱਤਾ ਤੇ ਇਹ ਓਬੈਸਿਟੀ ਕਵਰ ਹੋ ਗਈ ਸਰ। ਓਬੈਸਿਟੀ
ਜਿਨ੍ਹਾਂ ਦਾ ਮੋਟਾਪਾ ਵੱਧ ਗਿਆ ਮੈਮ, ਤੇ ਉਹ ਉਹਨਾਂ ਦੇ ਚਿਹਰਿਆਂ ਤੇ ਵੀ ਗਰੋਥ ਹੋਣ ਲੱਗ ਜਾਂਦੀ ਹੈ ਵਾਲਾਂ ਦੀ, ਮਤਲਬ ਸਿਰ ਵਾਲੇ ਵਾਲ ਉੱਡਣ ਲੱਗ ਜਾਂਦੇ ਤੇ ਚਿਹਰੇ ਤੇ ਆਉਣ ਲੱਗ ਜਾਂਦੇ ਨੇ।
ਕਿ ਸਮ ਟਾਈਮ ਦੋ ਦੋ ਮਹੀਨੇ ਮੈਂਸਸ ਆਉਂਦੇ ਹੀ ਨਹੀਂ। ਇਹ ਸੁਣਿਆ ਜੀ ਸਰ, ਉਹ ਸੁਣਿਆ ਇਹ ਹੈ ਵੀ ਸਾਨੂੰ ਐਲੋਪੈਥੀ ਮੈਡੀਸਨ ਜਾਂ ਇੰਜੈਕਸ਼ਨ ਲਗਵਾਉਣ ਦੇ ਨਾਲ ਹੀ ਸਾਨੂੰ ਪੀਰੀਅਡਸ ਆ ਰਹੇ ਹੈ, ਤੇ ਉਸ ਦੇ ਲਈ ਇਹ ਇਕੱਲੀਆਂ ਰਜਨੀ ਟੈਬਲੇਟ ਵੀ।
ਪਿਛਲੇ ਵੀਡੀਓ 'ਚ ਅਸੀਂ ਡਿਸਕਸ ਕੀਤਾ ਸੀ ਜੀ।
ਕਿਉਂਕਿ ਸਾਡੇ ਹਾਰਮੋਨ ਇੰਬੈਲੈਂਸ ਹੋਣਗੇ ਤੇ ਇਸ ਨੂੰ ਇਸ ਤੋਂ ਸਾਨੂੰ ਛੁਟਕਾਰਾ ਪਾਉਣ ਵਾਸਤੇ ਕਰਨਾ ਕੀ ਹੈ ਅਸੀਂ? ਵੈਸੇ ਤਾਂ ਅਸੀਂ ਇਹ ਕਬਜ਼ ਕਿਉਂ ਵੀ ਬਣਾਇਆ ਹੋਇਆ ਸਰ, ਇਹ ਸਾਡਾ ਆਪਾਂ ਲੈ ਸਕਦੇ ਹਾਂ, ਪਰ ਅਗਰ ਅਸੀਂ ਆਪਾਂ ਨਹੀਂ ਲੈਣਾ ਤੇ ਇਹ ਚੀਜ਼ਾਂ ਮੈਂ ਪਿਛਲੇ ਵੀਡੀਓਜ਼ ਦੇ ਵਿੱਚ ਘਰ ਫਾਰਮੂਲਾ ਵੀ ਦੱਸਿਆ ਕਬਜ਼ ਕਿਉਂ ਦੇ, ਅਸੀਂ ਉਹੀ ਫਾਰਮੂਲਾਜ਼ ਆਪਟ ਕਰ ਸਕਦੇ ਹਾਂ। ਤੇਲ ਔਰ ਸ਼ੈਂਪੂ, ਵੈਸੇ ਤਾਂ ਇਹ ਸਰ ਇਹਦੇ ਉੱਪਰ ਜੋ ਇਨਗਰੀਡੀਐਂਟਸ ਅਸੀਂ ਦਿੱਤੇ ਹੋਏ ਸ਼ੈਂਪੂ ਦੇ, ਇਹ ਘਰ ਬਣਾ ਸਕਦੇ ਹੈਗੇ ਆ ਤੇ ਜਾਂ ਸਾਡੇ ਨਾਲ ਕੰਸਲਟ ਕਰਕੇ ਸਾਡੇ ਤੋਂ ਫਾਰਮੂਲਾ ਪੁੱਛ ਸਕਦੇ ਆ।
ਯੂਟਰਸ ਨੂੰ ਤੰਦਰੁਸਤ ਰੱਖਣ ਵਾਲਾ ਜਿਹੜਾ ਨੁਸਖਾ ਫਾਰਮੂਲਾ ਹੈਗਾ, ਇਹ ਬਣਾਉਣਾ ਕਿਵੇਂ ਹੈ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇਹ ਮੇਰੇ ਹੱਥ ਦੇ ਵਿੱਚ ਜਿਹੜੇ ਮਾਡਲ ਹੈਗੇ ਨੇ, ਇਹ ਇੱਕ ਤੰਦਰੁਸਤ ਯੂਟਰਸ ਹੈਗੀ ਹੈ ਜਿਹੜੀ ਇਹ ਮੈਨੇ ਆਪਣੇ ਹੱਥ ਦੇ ਵਿੱਚ ਫੜੀ ਹੋਈ ਹੈ। ਤੇ ਇਹ ਦੇਖੋ ਤੁਸੀਂ, ਛੋਟੇ ਛੋਟੇ ਜਿਹੜੇ ਦਾਣੇ ਜੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਇਹ ਇਨਫੈਕਟਡ ਅਸੀਂ ਕਹਿ ਲਈਏ ਕਿ ਬਿਮਾਰ ਯੂਟਰਸ ਹੈਗੀ ਹੈ। ਤੇ ਇਸ ਬਾਬਤ ਤੰਦਰੁਸਤ ਯੂਟਰਸ ਦਾ ਰਾਜ਼ ਕੀ ਹੈਗਾ? ਇਹ ਸਾਰੇ ਰਾਜ਼ ਹੈਗੇ ਨੇ, ਦੇਖੋ ਤੁਸੀਂ, ਇਹ ਸਾਰੇ ਰਾਜ਼ ਹੈਗੇ ਨੇ ਤੰਦਰੁਸਤ ਯੂਟਰਸ ਦੇ, ਜਿਹੜੇ ਰਾਜ਼ ਅੱਜ ਸਾਨੂੰ ਜਿਹੜੇ ਮੈਡਮ ਹਰਮੀਤ ਜੀ ਦੱਸਣ ਵਾਲੇ ਨੇ, ਜਿਹੜੇ ਕਿ ਸੀਨੀਅਰ ਨਰਸਿੰਗ ਆਫੀਸਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਦੋ ਤਰ੍ਹਾਂ ਦੀ ਉਹਨਾਂ ਨੇ ਯੂਟਰਸਾਂ ਅੱਜ ਸਾਡੇ ਸਾਹਮਣੇ ਰੱਖੀਆਂ ਨੇ, ਇੱਕ ਬਿਲਕੁਲ ਤੰਦਰੁਸਤ ਔਰ ਦੂਸਰੀ ਇਨਫੈਕਟਡ ਹੈ, ਜਿਹੜੀ ਅਸੀਂ ਕਹਿ ਲਈਏ ਕਿ ਬਿਮਾਰ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ ਜੀ।
Thank you ਸਭ ਦਰਸ਼ਕਾਂ ਦਾ ਵੀ ਤੇ ਤੁਹਾਡਾ ਵੀ।
ਅੱਛਾ ਮੈਮ, ਤੁਸੀਂ ਅੱਜ ਦੋ ਤਰ੍ਹਾਂ ਦੇ ਯੂਟਰਸ ਇਹਦੇ ਵਿੱਚ ਰੱਖੀਆਂ ਨੇ, ਸਾਨੂੰ ਇਹ ਦੱਸੋ ਵੀ ਇਹਨਾਂ ਦੇ ਵਿੱਚ ਬੇਸਿਕ ਫਰਕ, ਤੁਸੀਂ ਕਹਿ ਰਹੇ ਹੋ ਕਿ ਆਹ ਬੜੀ ਤੰਦਰੁਸਤ ਹੈਗੀ ਹੈ, ਚਲੋ ਇਹਦੀ ਗੱਲ ਅਸੀਂ ਬਾਅਦ ਦੇ ਵਿੱਚ ਕਰਦੇ ਹਾਂ। ਸਾਨੂੰ ਪਹਿਲਾਂ ਇਹ ਦੱਸ ਦਿਓ ਕਿ ਜਿਹੜੀ ਇਹ ਤੰਦਰੁਸਤ ਯੂਟਰਸ ਹੈਗੀ ਹੈ, ਤੁਸੀਂ ਕਹਿ ਰਹੇ ਹੋ ਇਹ ਸਾਰੇ ਉਹਦੇ ਰਾਜ਼ ਇਹ ਇਹਨਾਂ ਚੀਜ਼ਾਂ ਦੇ ਵਿੱਚ ਨੇ, ਪੰਜ ਚਾਰ ਚੀਜ਼ਾਂ ਦੇ ਵਿੱਚ।
ਸਰ, ਅੱਜ ਦੇ ਟਾਈਮ ਤੇ ਦੇਖਿਆ ਜਾਏ ਇਸ ਤਰ੍ਹਾਂ ਦਾ ਯੂਟਰਸ ਮੈਨੂੰ ਲੱਗਦਾ ਆ ਕਿ ਪਚਾਨਵੇਂ ਪਰਸੈਂਟ ਲੇਡੀਜ਼ ਦਾ ਨਹੀਂ ਹੁੰਦਾ। ਉਸ ਦਾ ਕਾਰਨ ਇਹ ਆ ਕਿ ਸਰ ਅੱਜ ਦੇ ਟਾਈਮ ਤੇ ਸਾਡਾ ਖਾਣਾ ਪੀਣਾ ਬਹੁਤ ਜ਼ਿਆਦਾ ਡਿਸਟਰਬ ਹੈ, ਜਿਹੜੀ ਅਸੀਂ ਪਿਛਲੀਆਂ ਵੀਡੀਓਜ਼ ਅਕਸਰ ਹੀ ਐਕਸਪਲੇਨ ਕਰਦੇ ਹੈਗੇ ਆ। ਤੇ ਹੁਣ ਤੁਸੀਂ ਸਵਾਲ ਕੀਤਾ ਸੀ ਮੈਮ ਤੁਸੀਂ ਆਹ ਕੀ ਚੀਜ਼ਾਂ ਰੱਖੀਆਂ ਹੈਗੀਆਂ, ਜਿਹੜਾ ਕਿ ਇਹ ਮਾਡਲ ਰੱਖਿਆ ਸਰ ਇਹ ਤੰਦਰੁਸਤ ਹੈ, ਜਿਹੜਾ ਕਿ ਅੱਜ ਦੇ ਟਾਈਮ ਤੇ ਸੌ ਦੇ ਵਿੱਚੋਂ ਸਿਰਫ ਪੰਜ ਪਰਸੈਂਟ ਲੇਡੀਜ਼ ਦਾ ਹੀ ਰਹਿ ਗਿਆ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਸਰ ਦੇਖੋ ਕਿ ਇਹ ਸਭ ਚੀਜ਼ਾਂ ਉਹ ਯੂਜ਼ ਕਰਦੇ ਆ, ਜਿਵੇਂ ਕਿ ਆ ਮਤਲਬ ਇਹ ਲੈ ਰਹੇ ਆ, ਖਾ ਰਹੇ ਆ, ਇਹ ਸਭ ਚੀਜ਼ਾਂ ਲੈ ਰਹੇ ਆ, ਤੇ ਉਹਦੇ ਨਾਲ ਕੀ ਹੈ, ਸਾਡਾ ਯੂਟਰਸ ਦੇ ਵਿੱਚ ਕੋਈ ਇਨਫੈਕਸ਼ਨ ਨਹੀਂ ਬਣਦੀ, ਕੋਈ ਸਿਸਟ ਨਹੀਂ ਬਣਦੀ।
ਜੀ
ਸਰ ਇਸ ਨੇ ਸਭ ਝਾੜ ਝਾੜ ਕੇ ਇਸ ਤਰ੍ਹਾਂ ਇਹ ਸਾਰੀ ਇਨਫੈਕਸ਼ਨ ਨੂੰ ਇਸੇ ਤਰ੍ਹਾਂ ਝਾੜ ਦੇਣਾ ਆ ਤੇ ਸਾਡਾ ਯੂਟਰਸ ਬਿਲਕੁਲ ਤੰਦਰੁਸਤ ਹੋ ਜਾਣਾ ਆ।
ਜੀ ਜੀ ਅੱਛਾ ਮੈਮ, ਚਲੋ ਇਸ ਬਾਬਤ ਵੀ ਅਸੀਂ ਗੱਲਬਾਤ ਕਰਦੇ ਹਾਂ, ਪਰ ਇਹਨੂੰ ਤੰਦਰੁਸਤ, ਹੁਣ ਸਵਾਲ ਇਹ ਆਉਂਦਾ ਹੈ ਕਿ ਇਹਨੂੰ ਤੰਦਰੁਸਤ ਰੱਖਿਆ ਕਿਵੇਂ ਜਾਵੇ? ਤੁਸੀਂ ਕਹਿ ਰਹੇ ਹੋ ਕਿ ਇਹ ਚੀਜ਼ਾਂ ਤੰਦਰੁਸਤ ਰੱਖਣਗੀਆਂ, ਅਸੀਂ ਇਹ ਵੀ ਦੱਸਾਂਗੇ ਕਿ ਇਸਤੇਮਾਲ ਇਹ ਕਿਵੇਂ ਕਰਨਾ ਇਹਨਾਂ ਚੀਜ਼ਾਂ ਦਾ। ਇਹ ਕੀ ਹੈ ਜੀ? ਸੌਂਫ ਹੈ, ਕੀ ਹੈ ਜੀ ਇਹ?
ਸਰ, ਇਹ ਅਜਵਾਇਨ ਰੱਖੀ ਹੋਈ ਹੈ।
ਅੱਛਾ, ਅਜਵਾਇਨ ਹੈ ਇਹ। ਅੱਛਾ ਅੱਛਾ, ਠੀਕ ਹੈ ਜੀ, ਇਹ ਅਜਵਾਇਨ ਹੈ। ਅੱਛਾ, ਤੇ ਮੈਂ ਫਿਰ ਜਿਹੜੀ ਇਹ ਤੁਸੀਂ ਇਹ ਵੀ ਰੱਖਿਆ ਹੈ, ਜਿਹੜਾ ਸ਼ਹਿਦ ਵੀ ਰੱਖਿਆ, ਨਿੰਬੂ ਵੀ ਰੱਖਿਆ, ਪਾਣੀ ਵੀ ਰੱਖਿਆ, ਇਹਦਾ ਵੀ ਇਸਤੇਮਾਲ ਕਰਨਾ ਹੁੰਦਾ ਜੀ?
ਸਰ, ਆਫ ਕੋਰਸ, ਇਹ ਅਲੱਗ ਫਾਰਮੂਲਾ ਹੈ, ਇਹ ਅਲੱਗ ਫਾਰਮੂਲਾ ਹੈ ਸਰ। ਇਹ ਇਹ ਦੋਨੋਂ ਫਾਰਮੂਲਾਜ਼ ਮੈਂ ਮਿਕਸ ਕਿਉਂ ਰੱਖੇ ਹੈ? ਹੁਣ ਤੁਸੀਂ ਗੱਲ ਕੀਤੀ ਸੀ ਕਿ ਸਾਡੀਆਂ ਐਬਨੋਰਮੈਲਿਟੀਜ਼ ਕਿਉਂ ਆ ਰਹੀਆਂ ਹੈ, ਬੇਬੀ ਕਨਸੈਪਸ਼ਨ ਅੱਜ ਦੇ ਟਾਈਮ ਤੇ ਕਿਉਂ ਨਹੀਂ ਈਜ਼ੀ ਹੋ ਰਿਹਾ। ਸਰ, ਇਸ ਦੇ ਇਹੀ ਰੀਜ਼ਨ ਹੈ ਕਿ ਅਸੀਂ ਓਬੈਸਿਟੀ ਦਾ, ਲੇਡੀਜ਼ ਜਿਹੜੀਆਂ ਹੈ ਉਹ ਓਬੈਸਿਟੀ ਦਾ ਸ਼ਿਕਾਰ ਹੋ ਜਾਂਦੀਆਂ ਹੈਗੀਆਂ ਕਿ ਉਹਨਾਂ ਦਾ ਖਾਣਾ ਪੀਣਾ ਠੀਕ ਢੰਗ ਦਾ ਹੈ ਹੀ ਨਹੀਂ, ਨਾ ਉਹਨਾਂ ਦੀ ਐਕਸਰਸਾਈਜ਼ ਹੈਗੀ ਹੈ ਤੇ ਨਾ ਹੀ ਉਹਨਾਂ ਨੂੰ ਡਾਈਟ ਦਾ ਪਤਾ ਹੈ ਵੀ ਅਸੀਂ ਕੀ ਆਪਣਾ ਲਾਈਫ ਸਟਾਈਲ ਔਰ ਡਾਈਟ ਸਟਾਈਲ ਲੈਣਾ ਹੈ।
ਪਰ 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 ਹਰਮੀਤ ਜੀ, ਮਾਫ ਕਰਨਾ, ਤੁਹਾਨੂੰ ਮੈਂ ਰੋਕ ਰਿਹਾ ਵਿੱਚੋਂ। ਅਸੀਂ ਤੇ ਜਿਹੜਾ ਦੇਖੋ ਨਿੰਬੂ ਪਾਣੀ ਹੋ ਗਿਆ ਔਰ ਸ਼ਹਿਦ ਹੋ ਗਿਆ, ਤੇ ਅਸੀਂ ਤਾਂ ਛੱਤਿਆਂ ਦੇ ਛੱਤੇ ਖਾਲੀ ਕਰ ਦਿੰਦੇ ਹਾਂ। ਦੇਖੋ, ਅਸੀਂ ਨਿੰਬੂ ਪਾਇਆ ਇੱਕ ਚਮਚਾ, ਜਿਹੜਾ ਇੱਕ ਚਮਚਾ ਅਸੀਂ ਸ਼ਹਿਦ ਦਾ ਪਾਇਆ ਪਾਣੀ ਦੇ ਵਿੱਚ, ਕੋਸੇ ਕੋਸੇ ਪਾਣੀ ਦੇ ਵਿੱਚ ਬਹੁਤ ਸਾਰੇ ਤਾਂ, ਔਰ ਆਹ ਨਿੰਬੂ, ਉਹ ਮੈਮ ਕਿੱਥੇ ਗਲਤ ਪਾ ਰਿਹਾ?
ਇਹ ਤੁਸੀਂ ਬਿਲਕੁਲ ਗਲਤ ਪਾ ਰਹੇ ਹੋ ਸਰ।
ਦੇਖੋ, ਨਿੰਬੂ ਵੀ ਪਾ ਲਿਆ ਜੀ ਅਸੀਂ, ਲਓ ਇਹ ਨਿੰਬੂ ਨਿਚੋੜ ਲਿਆ ਜੀ ਅਸੀਂ ਸ਼ਹਿਦ ਦੇ ਵਿੱਚ, ਇਸ ਤੋਂ ਬਾਅਦ ਅਸੀਂ ਪੀ ਲਿਆ। ਪਰ ਬਹੁਤ ਹੁਣ ਮੇਰਾ ਸਵਾਲ ਇਹ ਹੈ ਕਿ ਬਹੁਤ ਲੋਕ ਇਹ ਨਿੰਬੂ ਪਾਣੀ ਤੇ ਸ਼ਹਿਦ ਪੀਂਦੇ ਨੇ, ਬਹੁਤ ਸਾਡੀਆਂ ਭੈਣਾਂ ਵੀ ਪੀਂਦੀਆਂ ਨੇ, ਪਰ ਕਹਿੰਦੇ ਮੋਟਾਪਾ ਤਾਂ ਸਾਡਾ ਜਾਂਦਾ ਨਹੀਂ, ਦਸ ਦਸ ਸਾਲ ਹੋ ਗਏ, ਅਸੀਂ ਤੇ ਛੱਤਿਆਂ ਦੇ ਛੱਤੇ ਪੀ ਗਏ।
ਜੀ ਸਰ, ਜਿਸ ਤਰ੍ਹਾਂ ਮੈਂ ਲਾਸਟ ਟਾਈਮ ਇੱਕ ਵਾਰੀ ਤੁਹਾਨੂੰ ਇਹ ਗੱਲ ਆਖੀ ਸੀਗੀ ਕਿ ਸਾਡੀ ਟੈਕਨੋਲੋਜੀ ਜਿਵੇਂ ਜਿਵੇਂ ਵੱਧਦੀ ਜਾ ਰਹੀ ਹੈ, ਉਵੇਂ ਉਵੇਂ ਅਸੀਂ ਨਿਕੰਮੇ ਵੀ ਹੁੰਦੇ ਜਾ ਰਹੇ ਹਾਂ, ਕਿਉਂਕਿ ਅਸੀਂ ਦੇਖਦੇ ਹੀ ਨਹੀਂ। ਮਤਲਬ we we are going through YouTuber ਔਰ ਬਹੁਤ ਸਾਰੇ ਚੈਨਲਸ ਤੇ ਬੈਠੇ ਹੈਗੇ ਹੈ ਜਿਨ੍ਹਾਂ ਦਾ ਕੁਝ ਕ੍ਰੈਡੈਂਸ਼ੀਅਲ ਹੀ ਨਹੀਂ ਹੁੰਦਾ ਵੈਲਿਊਬਲ, ਉਹਨਾਂ ਕੋਲ ਕੁਝ ਅਥੈਂਟਿਕ ਸਰਟੀਫਿਕੇਸ਼ਨ ਹੀ ਨਹੀਂ ਹੁੰਦੀ। ਉਹ ਮਤਲਬ ਜਣਾ ਖਣਾ ਹੀ ਅੱਜ ਦੇ ਟਾਈਮ ਤੇ ਫਾਰਮੂਲਾਜ਼ ਬਣਾ ਰਹੇ ਪੰਜ ਪੰਜ ਮਿੰਟ ਦੀ ਸ਼ਾਰਟ ਵੀਡੀਓਜ਼, ਸ਼ਾਰਟ ਰੀਲਸ ਕਿ ਹਾਂਜੀ ਨਿੰਬੂ ਲੈ ਲਓ, ਸ਼ਹਿਦ ਲੈ ਲਓ, ਪਾਣੀ ਲੈ ਲਓ। ਪਰ ਇਹ ਅਸੀਂ ਕਦੇ ਵੀ ਨਹੀਂ ਦੇਖਦੇ ਕਿ ਅਸੀਂ ਸ਼ਹਿਦ ਦੀ ਕੰਜ਼ਪਸ਼ਨ ਕਿਸ ਤਰ੍ਹਾਂ ਕਰਨੀ ਹੈ। ਔਰ ਸਰ ਫਾਈਨਲੀ ਸ਼ਹਿਦ
ਸ਼ਹਿਦ ਦੀ ਕੰਜੰਪਸ਼ਨ ਦਾ ਕੀ ਹੈ ਜੀ? ਇਹਦਾ ਅਸੀਂ ਇੱਕ ਚਮਚਾ ਲਿਆ, ਪਾਣੀ 'ਚ ਪਾਇਆ, ਨਿੰਬੂ ਪਾਇਆ, ਪੀ ਲਿਆ ਜੀ। ਇਹਦੇ ਵਿੱਚ ਕੰਜੰਪਸ਼ਨ ਇਹੀ ਕਰਨੀ ਹੈ ਜੀ, ਹੋਰ ਇਹਦੇ ਵਿੱਚ ਕਿਹੜਾ ਕੋਈ ਮੰਤਰ ਫੂਕਦਾ ਜੀ vaid?
ਸਰ, ਇਸੇ ਕਰਕੇ ਮੈਂ ਕ੍ਰੈਡੈਂਸ਼ੀਅਲ ਦੀ ਗੱਲ ਕੀਤੀ ਹੈ।
ਅੱਛਾ,
ayurveda ਦੇ ਵਿੱਚ ਸਰ ਵਾਤ, ਪਿੱਤ, ਕਫ ਤਿੰਨ ਪ੍ਰਕਿਰਤੀਆਂ ਦੇ ਪਰਸਨਸ ਹੁੰਦੇ ਆ। ਸਰ, ਸ਼ਹਿਦ ਦੀ ਕੰਜ਼ਪਸ਼ਨ ਜਿਹੜੀ ਹੈ ਉਹ ਵਾਤ ਵਾਲੇ ਪਰਸਨ ਨੇ ਅਲੱਗ ਤਰੀਕੇ ਨਾਲ ਕਰਨੀ ਹੈ, ਪਿੱਤ ਵਾਲੇ ਨੇ ਅਲੱਗ ਤਰੀਕੇ ਨਾਲ ਕਰਨੀ ਹੈ, ਜਿਹਦੀ ਕਫ ਬਣ ਰਹੀ ਹੈ ਉਸਨੇ ਅਲੱਗ ਤਰੀਕੇ ਨਾਲ ਕਰਨੀ ਹੈ। ਨੋ ਡਾਊਟ ਸ਼ਹਿਦ ਜਿਹੜਾ ਹੈ ਉਹ ਸਰ ਡੇਲੀ ਸਾਨੂੰ ਕੰਜ਼ਿਊਮ ਕਰਨਾ ਚਾਹੀਦਾ ਹੈ ਤਿੰਨੋਂ ਪ੍ਰਕਿਰਤੀ ਵਾਲੇ ਪਰਸਨ ਨੂੰ, ਪਰ ਦੇਖਣਾ ਇਹ ਹੈ ਵੀ ਕਿਹੜੀ ਪ੍ਰਕਿਰਤੀ ਵਾਲੇ ਨੇ ਇਹਨੂੰ ਉਸਨੂੰ ਕਿਸ ਫਾਰਮ ਵਿੱਚ ਲੈਣਾ।
ਕਿਸ ਫਾਰਮ 'ਚ ਲੈਣਾ ਜੀ?
ਸਰ, ਜਿਵੇਂ ਤੁਸੀਂ ਹੁਣੇ ਕੀਤਾ ਕਿ ਨਿੰਬੂ ਦੇ ਵਿੱਚ ਪਾ ਦਿੱਤਾ ਸਰ ਨਿੰਬੂ।
ਆ ਕੋਸਾ ਕੋਸੇ ਪਾਣੀ 'ਚ ਪੀਂਦੇ ਜੀ ਇਸ ਤਾਂ ਸਾਰੇ ਨਿੰਬੂ।
ਸਰ, ਇਹੀ ਤਾਂ ਚੀਜ਼ਾਂ ਮੈਂ ਕਹਿ ਰਹੀ ਹਾਂ ਕਿ ਜਦੋਂ ਡੀਅਰ, ਇਹੀ ਤਾਂ ਗੱਲ ਕਰ ਰਹੇ ਹਾਂ ਕਿ ਜਦੋਂ ਆਪਣੇ ਪੈਲਵਿਕ ਦੇ ਵਿੱਚ ਇਨਫੈਕਸ਼ਨ ਹੋ ਰਹੀ ਹੈ ਸਰ, ਦੇਖਿਆ ਇਹ ਜਾ ਰਿਹਾ ਸਿਰਫ ਲੇਡੀਜ਼ ਹੀ ਪ੍ਰੋਬਲਮ ਦੇ ਵਿੱਚ ਨਹੀਂ ਹੈ ਬੇਬੀ ਕੰਸੈਪਸ਼ਨ ਲਈ, ਜਿਹੜੇ ਮੇਲ ਹੈ ਉਹ ਜ਼ਿਆਦਾ ਜ਼ਿੰਮੇਦਾਰ ਹੈ।
ਅੱਛਾ, ਇਹ ਪੀਣਾ ਨਹੀਂ ਹੈ।
ਉਹਨਾਂ ਦੀ ਸਪਰਮ ਕੁਆਲਿਟੀ, ਸਪਰਮ ਮੋਟੈਲਿਟੀ ਰਹਿ ਹੀ ਨਹੀਂ ਗਈ ਹੈ। ਉਹ ਵੀ ਦੇਖਿਆ ਰਹਿੰਦਾ ਹੈ ਕਿ ਟੋਟਲ ਸਪਰਮ ਕਾਊਂਟ ਘੱਟ ਹੈਗੇ, ਪਸ ਸੈਲਸ ਵੱਧ ਗਏ ਹੈ। ਸਰ, ਇਹੀ ਕਾਰਨ ਹੈ ਕਿ ਸਾਨੂੰ ਪਤਾ ਹੀ ਨਹੀਂ, ਅਸੀਂ ਤਾਂ ਯੂਟਿਊਬਰਸ ਵੀਡੀਓਜ਼ ਦੇਖ ਕੇ ਉਹਨਾਂ ਦੀਆਂ ਤੇ ਇਹ ਸਭ ਚੀਜ਼ਾਂ ਲੈ ਰਹੇ ਹਾਂ, ਪਰ ਅਸੀਂ ਨਹੀਂ ਦੇਖਦੇ। ਸਾਨੂੰ ਚਾਹੀਦਾ ਇਹ ਹੈ ਕਿ ਅਸੀਂ ਕਿਸੇ ਵੈਲ ਐਜੂਕੇਟਡ vaid ਜਾਂ ਡਾਕਟਰ ਜਾਂ ਡਾਈਟੀਸ਼ੀਅਨ ਜਾਂ ਨਿਊਟ੍ਰੀਸ਼ਨ ਦੇ ਨਾਲ ਕੰਸਲਟ ਕਰੀਏ। ਆਪਣੀ ਪ੍ਰਕਿਰਤੀ ਦੇ ਆਧਾਰ ਤੇ ਸਾਨੂੰ ਸ਼ਹਿਦ ਔਰ ਨਿੰਬੂ ਜੋ ਵੀ ਹੈ, ਇਹਨਾਂ ਨੂੰ ਇਕੱਠੇ ਤੇ ਕਦੇ ਵੀ ਨਹੀਂ ਲੈਣਾ। ਹੁਣ ਸਵਾਲ ਆਉਂਦਾ ਵੀ ਸ਼ਹਿਦ ਦੀ ਕੰਜ਼ੰਪਸ਼ਨ ਆਪਾਂ ਕਰਨੀ ਕਿੱਦਾਂ ਹੈ?
ਇਕੱਠੇ ਨਹੀਂ ਲੈਣਾ ਜੀ ਇਹ?
ਸਰ, ਇਕੱਠੇ ਤਾਂ ਇਹ ਕਦੇ ਵੀ ਨਹੀਂ ਲੈਣਾ। ਜੇ ਆਪਾਂ ਇਕੱਠੇ ਲੈ ਰਹੇ ਹਾਂ ਸਰ, ਇਹਨੇ ਸਾਡੇ ਲੀਵਰ ਤੇ ਇਫੈਕਟ ਪਾਣਾ ਹੈ। ਇਹੀ ਕਾਰਨ ਹੈ ਕਿ ਸਾਡਾ ਫੈਟੀ ਲੀਵਰ ਹੋ ਜਾਏਗਾ ਜਾਂ ਸਾਡੀ ਬਾਡੀ ਬਹੁਤ ਜ਼ਿਆਦਾ ਲੀਨ ਹੋ ਜਾਂਦੀ। ਕਈ ਵਾਰੀ ਇਹ ਦੇਖਿਆ ਜਾਂਦਾ ਕਿ ਬਾਡੀ ਸਾਡੀ ਬਹੁਤ ਜ਼ਿਆਦਾ ਲੀਨ ਹੋ ਗਈ, ਆਪਾਂ ਕਹਿ ਦਿੰਦੇ ਹਾਂ ਕਿ ਇਹ ਖਾਂਦਾ ਪੀਂਦਾ ਤਾਂ ਬਹੁਤ ਹੈ ਪਰ ਇਸ ਨੂੰ ਲੱਗਦਾ ਹੀ ਨਹੀਂ। ਸਰ, ਉਹਦਾ ਕਾਰਨ ਇਹੀ ਹੈ ਕਿ ਉਸ ਨੂੰ ਪਤਾ ਹੀ ਨਹੀਂ ਮੈਂ ਕਿਸ ਫਾਰਮ ਵਿੱਚ ਲੈਣਾ। ਹੁਣ ਅਸੀਂ ਇਹੀ ਗੱਲ ਕੀਤੀ ਕਿ ਉਹ ਲੀਨ ਹੋ ਰਿਹਾ, ਲੀਨ ਹੋ ਰਿਹਾ ਮੀਨ।
ਮਤਲਬ ਜਿਹੜੇ ਆਮ ਕਰਕੇ ਅਸੀਂ ਸ਼ਹਿਦ ਨਿੰਬੂ ਨੂੰ ਪਾਣੀ 'ਚ, ਗਰਮ ਗਰਮ ਪਾਣੀ 'ਚ ਜਾਂ ਕੋਸੇ ਕੋਸੇ ਪਾਣੀ 'ਚ ਲੈ ਲੈਂਦੇ ਹਾਂ, ਉਹ ਹਰ ਇੱਕ ਪ੍ਰਕਿਰਤੀ ਦੇ ਵਿਅਕਤੀ ਵਾਸਤੇ ਨਹੀਂ ਬਣਿਆ ਹੋਇਆ, ਤੁਸੀਂ ਇਹ ਕਹਿ ਰਹੇ ਹੋ?
ਬਿਲਕੁਲ ਸਰ, ਸ਼ਹਿਦ ਨੂੰ ਨਾ ਅਸੀਂ ਠੰਡਾ ਲੈਣਾ ਤੇ ਨਾ ਹੀ ਅਸੀਂ ਗਰਮ ਲੈਣਾ।
ਅੱਛਾ,
ਸ਼ਹਿਦ ਨੂੰ ਅਸੀਂ ਗਰਮ ਕਿਉਂ ਕਰਾਂਗੇ ਸਰ? ਸ਼ਹਿਦ ਅਗਰ ਅਸੀਂ ਨਾਰਮਲ ਲੈ ਰਹੇ ਹਾਂ, ਜਿਵੇਂ ਕਿ ਅਸੀਂ ਪਹਿਲੇ ਸਵਾਸਨੇ ਪ੍ਰੋਡਕਟ ਸਾਡੇ ਬਣਾਏ ਸੀਗੇ ਜਿਹਨੇ ਕਿ ਕਫ ਦੇ ਉੱਪਰ, ਕੋਲਡ ਦੇ ਉੱਪਰ ਜਾਂ ਮਾਈਗ੍ਰੇਨ ਦੇ ਉੱਪਰ ਜਾਂ ਸਾਈਨਸ ਦੇ ਉੱਪਰ ਬਹੁਤ ਅੱਛਾ ਕੰਮ ਕੀਤਾ। ਕਫ ਵਾਲਾ ਪਰਸਨ ਸਰ ਸ਼ਹਿਦ ਨੂੰ ਅਗਰ ਠੰਡੇ ਤਰੀਕੇ ਨਾਲ ਲੈ ਰਿਹਾ, ਠੰਡੇ ਵੇ ਨਾਲ ਲੈ ਰਿਹਾ, ਨਾਰਮਲ ਲੈ ਰਿਹਾ, ਉਹਦਾ ਹੀ ਸ਼ਹਿਦ ਚੱਟ ਰਿਹਾ, ਤੇ ਸਰ ਉਸ ਨੂੰ ਬਹੁਤ ਫਾਇਦਾ ਹੋਣਾ। ਪਰ ਜੇ ਅਸੀਂ ਇਸ ਨੂੰ ਥੋੜਾ ਕੋਸਾ ਲੈਣਾ, ਮੀਨਸ ਅਸੀਂ ਓਬੈਸਿਟੀ ਤੇ ਕੰਮ ਕਰਨਾ। ਜ਼ਰੂਰੀ ਨਹੀਂ ਹੈ ਸਰ ਅਸੀਂ ਨਿੰਬੂ ਹੀ ਪਾਉਣਾ, ਨਿੰਬੂ ਨੇ ਨਿੰਬੂ ਨੇ ਕੰਮ ਕਰਨਾ। ਸਾਨੂੰ ਚਾਹੀਦਾ ਇਹ ਹੈ ਕਿ ਅਸੀਂ ਰੂਮ ਟੈਂਪਰੇਚਰ ਤੇ ਪਾਣੀ ਰੱਖਣਾ ਹੈ, ਨਾ ਕਿ ਸ਼ਹਿਦ ਨੂੰ ਗਰਮ ਕਰਨਾ। ਅਸੀਂ ਕਰਦੇ ਕੀ ਹਾਂ, ਅਸੀਂ ਪਤੀਲੇ ਦੇ ਵਿੱਚ, ਪੈਨ ਦੇ ਵਿੱਚ ਅਸੀਂ ਸ਼ਹਿਦ ਨੂੰ ਹੀ ਉਬਾਲਣ ਲੱਗ ਜਾਂਦੇ ਹਾਂ। ਸ਼ਹਿਦ ਨੂੰ ਬੋਇਲ ਨਹੀਂ ਕਰਨਾ ਸਰ। ਲਿਊਕਵਾਰਮ ਵਾਟਰ ਜਾਂ ਇਸ ਨੂੰ ਕਹਿ ਲਓ ਰੂਮ ਟੈਂਪਰੇਚਰ ਵਾਟਰ ਲੈ ਕੇ ਅਸੀਂ ਇੱਕ ਚਮਚ ਨਾਰਮਲ ਸ਼ਹਿਦ ਪਾਣਾ ਹੈ ਤੇ ਉਸਨੇ ਨਾਰਮਲ ਤਾਸੀਰ ਤੇ ਆ ਜਾਣਾ। ਅਸੀਂ ਇਸ ਤਰੀਕੇ ਕੰਜ਼ਿਊਮ ਕਰਨਾ ਤੇ ਜੇ ਅਸੀਂ ਇਸ ਨੂੰ ਕੰਜ਼ਿਊਮ ਇਸ ਤਰੀਕੇ ਕਰ ਰਹੇ ਹਾਂ ਸਰ, ਸ਼ਹਿਦ ਦੇ ਜ਼ਬਰਦਸਤ ਫਾਇਦੇ ਹੈ। ਇਸਨੇ ਸਭ ਤੋਂ ਪਹਿਲਾਂ ਆਪਣੇ ਐਸਿਡਿਟੀ ਕੰਟਰੋਲ ਕਰਨੀ ਹੈ, ਹਾਰਟ ਬਰਨ ਹੈ ਉਹ ਕੰਟਰੋਲ ਕਰਨਾ ਹੈ ਸਰ। ਅਗਰ ਸਾਡਾ ਮਾਈਂਡ ਪੀਸਫੁਲ ਨਹੀਂ ਰਹਿਣਾ ਰਹਿ ਰਿਹਾ ਤਾਂ ਇਸਨੇ ਉਹ ਕੰਜ਼ਿਊਮ ਕਰਨਾ। ਤੇ ਸਭ ਤੋਂ ਵੱਧ ਬੈਨੀਫਿਟ, ਸ਼ਹਿਦ ਡੇਲੀ ਕੰਜ਼ਿਊਮ ਕਰਨ ਵਾਲੇ ਪਰਸਨ ਕਦੇ ਥੱਕਦਾ ਹੀ ਨਹੀਂ ਸਰ। ਮੀਨਸ ਅਗਰ ਉਹ ਯੋਗਾ ਕਰ ਰਿਹਾ, ਕੋਈ ਐਕਸਰਸਾਈਜ਼ ਕਰ ਰਿਹਾ, if he or she consumes daily one spoon in her diet, then finally she will be purely energetic.
Okay. ਤੇ ਫਿਰ ਮੈਮ ਜਿਹੜੀ ਇਹ ਤੁਸੀਂ ਸ਼ਹਿਦ ਲੈਣ ਦਾ ਤਰੀਕਾ ਹੈਗਾ, ਮੈਮ ਨੇ ਕਿਹਾ ਕਿ ਬਹੁਤ ਸਪੈਸੀਫਿਕ ਤਰੀਕਾ ਹੁੰਦਾ ਹੈ ਸ਼ਹਿਦ ਲੈਣ ਦਾ, ਪਾਣੀ ਦਾ, ਨਿੰਬੂ ਦਾ, ਉਹ ਕਿਸ ਨੇ ਕਿਵੇਂ ਲੈਣਾ ਅਸੀਂ ਆਪਣੀ ਮਰਜ਼ੀ ਨਾਲ ਡਿਸਾਈਡ ਨਹੀਂ ਕਰਦੇ। ਫਿਰ ਇਹ ਕੌਣ ਡਿਸਾਈਡ ਕਰਦਾ ਜੀ, ਕਿਵੇਂ ਡਿਸਾਈਡ ਕਰੀਦੀ ਹੈ?
ਸਰ, ਇਸ ਦੇ ਕਰਕੇ ਹੁਣੇ ਮੈਂ ਦੱਸਿਆ ਕਿ ਆਪਾਂ ਨੂੰ ਡਾਕਟਰ ਨੂੰ ਮਿਲਣਾ ਚਾਹੀਦਾ ਹੈ ਜਾਂ ਕਿਸੇ vaid ਨੂੰ ਆਪਣੀ ਇੱਕ ਵਾਰੀ ਨਬਜ਼ ਦਿਖਾ ਲੈਣੀ ਚਾਹੀਦੀ ਕਿ ਸਾਡੀ ਪ੍ਰਕਿਰਤੀ ਕੀ ਹੈ।
ਓਕੇ, ਠੀਕ ਹੈ।
ਇੱਕ ਵਾਰੀ ਨਬਜ਼ ਦਿਖਾ ਕੇ, ਪ੍ਰਕਿਰਤੀ ਸਾਨੂੰ ਜੱਜ ਕਰਾ ਕੇ, ਉਸ ਤੋਂ ਬਾਅਦ ਅਸੀਂ ਯੂਜ਼ ਟੂ ਹੋ ਜਾਣਾ ਉਸੇ ਡਾਈਟ ਨੂੰ। ਮੈਂ ਇਹ ਨਹੀਂ ਕਹਿ ਰਹੀ ਕਿ ਡੇਲੀ ਤੁਸੀਂ ਕਿਸੇ ਡਾਕਟਰ ਦੇ ਕੋਲ, ਕਿਸੇ vaid ਕੋਲ ਜਾਓ, ਬਟ ਵੰਸ ਸਾਨੂੰ ਆਪਣੀ ਪ੍ਰਕਿਰਤੀ ਚੈੱਕ ਕਰਾ ਕੇ ਤੇ ਸਾਨੂੰ ਉਹਦੇ ਅਕੋਰਡਿੰਗ ਹੀ ਕੰਜ਼ਿਊਮ ਕਰਨਾ ਚਾਹੀਦਾ ਹੈ।
ਅੱਛਾ ਮੈਮ, ਇੱਕ ਹੋਰ ਬੜਾ ਅਹਿਮ ਸਵਾਲ ਵਿੱਚ ਮੇਰੇ ਮਨ ਦੇ ਵਿੱਚ ਆਇਆ ਕਿ ਪਹਿਲਾਂ ਤਾਂ ਅਸੀਂ ਦੇਖਦੇ ਸੀ ਨਾ ਕਿ ਜਿਹੜੇ ਮਤਲਬ ਮਰਦ ਵਰਗ ਹੈਗਾ, ਆਦਮੀ ਜਿਹੜੇ ਬੰਦੇ ਹੈਗੇ ਨੇ, ਉਹਨਾਂ ਦੇ ਢਿੱਡ ਤੌੜਿਆਂ ਵਰਗੇ ਜਿਹੜੇ ਹੋਏ ਪਏ ਨੇ। ਪਰ ਅੱਜ ਕੱਲ੍ਹ ਤਾਂ ਇਹ ਜਿਹੜੀ ਬਿਰਤੀ ਹੈਗੀ ਹੈ, ਪ੍ਰਵਿਰਤੀ ਹੈਗੀ ਹੈ, ਸਾਡੀਆਂ ਭੈਣਾਂ ਦੇ ਵਿੱਚ ਵੀ, ਉਹਨਾਂ ਦੇ ਵੀ ਪੇਟ ਕਾਫੀ ਫੁੱਲੇ ਫੁੱਲੇ ਲੱਗਦੇ ਨੇ। ਉਹਦੇ ਤੇ ਕੰਮ ਇਹ ਜਿਹੜੇ ਤੁਹਾਡਾ ਅਜਵਾਇਨ ਹੈਗਾ, ਮੇਥੀ ਦਾਣਾ ਹੈ, ਜਿਹੜੇ ਤੁਸੀਂ ਦੱਸ ਰਹੇ ਹੋ, ਇਹ ਇਹ ਕਰੇਗਾ ਜੀ? ਇਹ ਕਰੇਗਾ ਤਾਂ ਕਿਵੇਂ ਕਰੇਗਾ?
ਸਰ, ਹੁਣੇ ਤੁਸੀਂ ਕੀਤੀ ਕਿ ਮੇਲ ਤਾਂ ਫੈਟੀ ਸੀਗੇ ਸੀਗੇ ਬਟ ਅੱਜ ਦੇ ਟਾਈਮ ਤੇ ਫੀਮੇਲ ਦਾ ਵੀ ਉਹੀ ਬੁਰਾ ਹਾਲ ਆ। ਤੇ ਜੇ ਅਸੀਂ ਇਸ ਨੂੰ ਕੰਪੇਅਰ ਕਰੀਏ ਪੁਰਾਣੇ ਟਾਈਮ ਦੇ ਨਾਲ, ਸਰ, ਪੁਰਾਣੇ ਟਾਈਮ ਦੇ ਐਡੀਆਂ ਐਡੀਆਂ ਪੰਡਾਂ ਚੱਕ ਕੇ ਮੇਲ ਔਰ ਫੀਮੇਲ ਦੋਨੋਂ ਖੇਤਾਂ ਦੇ ਕੰਮ ਕਰਦੇ ਸੀਗੇ। ਮਤਲਬ ਓਨਾ ਕੰਮ ਮੇਲ ਨਹੀਂ ਸੀ ਕਰਦੇ ਜਿੰਨਾ ਫੀਮੇਲਸ ਕਰਦੀਆਂ ਸੀਗੀਆਂ ਖੇਤਾਂ ਦੇ ਵਿੱਚ, ਚੋਗ ਚੁਗਣੇ ਆ, ਕਪਾਹ ਕਪੂਹ ਚੁਗਣੀ ਆ ਤੇ ਐਡੀ ਐਡੀ ਪੰਡਾਂ ਚੱਕ ਕੇ ਸਾਰਾ ਦਿਨ ਉਹਨਾਂ ਨੇ ਪੈਰੋਂ ਭਾਰ ਬਹਿਣਾ, ਪੈਰਾਂ ਭਾਰੀ ਕੰਮ ਕਰਨਾ। ਸਰ, ਅਗਰ ਅੱਜ ਵੀ ਅਸੀਂ ਸੈਡੈਂਟਰੀ ਲਾਈਫਸਟਾਈਲ ਨੂੰ ਛੱਡ ਕੇ ਆਪਣੀ ਖੇਚਲ ਕਰਨ ਲੱਗ ਜਾਈਏ, ਔਰ ਅਗਰ ਸਾਡੀ ਖੇਚਲ ਪੋਸੀਬਲ ਨਹੀਂ ਹੈ, ਐਟ ਲੀਸਟ ਅਗਰ ਅਸੀਂ ਕੋਈ ਜੌਬ ਕਰ ਰਹੇ ਹਾਂ, ਡਿਊਟੀ ਕਰ ਰਹੇ ਹਾਂ, ਸਾਨੂੰ ਥੋੜ੍ਹਾ ਜਿਹਾ ਟਾਈਮ ਆਪਣੇ ਆਪ ਨੂੰ ਦੇਣਾ ਚਾਹੀਦਾ ਹੈ। ਸਾਨੂੰ ਐਕਸਰਸਾਈਜ਼ ਜਾਂ ਯੋਗਾ, ਐਕਸਰਸਾਈਜ਼ ਦੇ ਵਿੱਚ ਲਗਾ ਲਓ ਕਿ ਅਗਰ ਅਸੀਂ ਆਪਣੇ ਯੂਟਰਸ ਦੀ ਫਲਕਚੁਏਸ਼ਨ ਕਰਦੇ ਹੈਗੇ ਆ, ਫੋਰ ਐਗਜ਼ਾਮਪਲ ਬਟਰਫਲਾਈ ਲਗਾ ਲਓ ਤੇ ਕਪਾਲ ਭਾਰਤੀ ਲਾ ਲਓ, ਹੋਰ ਬੜੇ ਸਾਰੇ ਆਸਨ ਹੈ ਸਰ। ਸਾਨੂੰ ਤੋੜਾ ਆਸਨ, ਜਿਵੇਂ ਕਿ ਆਪਾਂ ਲੈਗਸ ਨੂੰ ਬੈਂਡ ਕਰ ਲੈਣਾ ਹੈਗਾ ਤੇ ਪੈਰਾਂ ਭਾਰ ਬਹਿਣਾ ਹੈ। ਤੇ ਇੱਕ ਹੋਰ ਸਰ ਗੱਲ ਦੱਸੀ, ਜਿਸ ਤਰ੍ਹਾਂ ਕਿ ਆਪਾਂ ਸਟੂਲ ਪਾਸ ਕਰਦੇ ਹਾਂ, ਮੀਨਸ ਜਦੋਂ ਪੋਟੀ ਕਰਨ ਜਾਂਦੇ ਹਾਂ ਸਰ, ਅਸੀਂ ਜਿਸ ਵੇ 'ਚ ਬਹਿ ਰਹੇ ਹਾਂ, ਅਸੀਂ ਇੰਗਲਿਸ਼ ਸੀਟ ਤੇ ਨਾ ਬੈਠਦਿਆਂ ਹੋਇਆਂ ਜਿਸ ਵੇ ਤੇ ਅਸੀਂ ਪੁਰਾਣੇ ਵਾਲੀ ਜਿਹੜੀ ਸਾਡੀਆਂ ਸੀਟਸ ਸੀਗੀਆਂ, ਫਲੱਸ਼ ਸੀਗੀਆਂ, ਉੱਥੇ ਅਸੀਂ ਬੈਠਦੇ ਬੈਠਦੇ ਸੀ ਤੇ ਸਾਡੇ ਪੈਰਾਂ ਤੇ ਸਰ ਪੂਰਾ ਜ਼ੋਰ ਪੈਂਦਾ ਸੀਗਾ। ਪੈਰਾਂ ਤੇ ਜ਼ੋਰ ਪੈਣ ਕਰਕੇ ਜਿਹੜਾ ਸਾਡਾ ਪੈਲਵਿਸ ਪਾਰਟ ਹੈ, ਭਾਵੇਂ ਉਹ ਮੇਲ ਹੈ ਤੇ ਭਾਵੇਂ ਫੀਮੇਲ ਹੈ, ਜਿਹੜਾ ਉਹਨਾਂ ਦਾ ਇੰਟਰਨਲ ਪਰਸਨਲ ਪਾਰਟ ਹੈ ਸਰ, ਉਹਦੇ ਉੱਪਰ ਪੂਰਾ ਜ਼ੋਰ ਪੈਂਦਾ ਸੀ ਤੇ ਕਨਸਟੀਪੇਸ਼ਨ ਦਾ ਤਾਂ ਸਰ ਸਵਾਲ ਹੀ ਨਹੀਂ ਸੀ ਉੱਠਦਾ। ਜਦਕਿ ਅੱਜ ਦੇ ਟਾਈਮ ਤੇ ਜਿਸ ਜਿਹੜੇ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਮੰਨ ਲਓ ਸੌ ਪੇਸ਼ੈਂਟ ਆਏ, ਸੌ ਦੇ ਵਿੱਚੋਂ ਅੱਸੀ ਪੇਸ਼ੈਂਟ ਸਰ ਕਨਸਟੀਪੇਸ਼ਨ ਦਾ ਸ਼ਿਕਾਰ ਹੁੰਦੇ ਹੈਗੇ ਆ। ਤੇ ਉਹ ਕਨਸਟੀਪੇਸ਼ਨ ਜਿਹੜੀ ਹੈ ਉਹ ਇਨੀਸ਼ੀਅਲ ਸਟੇਜ ਹੈ। ਉਸ ਤੋਂ ਬਾਅਦ ਹੁਣੇ ਤੁਸੀਂ ਗੱਲ ਕੀਤੀ ਸੀ ਕਿ ਪੇਟ ਵਧਣ ਦੀ। ਸਰ, ਜੇ ਸਾਨੂੰ ਕਨਸਟੀਪੇਸ਼ਨ ਰਹੇਗੀ ਤਾਂ ਓਬਵੀਅਸ ਹੈ ਪੇਟ ਨੇ ਤਾਂ ਸਰ ਵਧਣਾ ਹੀ ਵਧਣਾ, ਕਿਉਂਕਿ ਸਾਡੇ ਹਾਰਮੋਨ ਇੰਬੈਲੈਂਸ ਹੋਣਗੇ। ਤੇ ਇਸ ਨੂੰ ਇਸ ਤੋਂ ਸਾਨੂੰ ਛੁਟਕਾਰਾ ਪਾਉਣ ਵਾਸਤੇ ਕਰਨਾ ਕੀ ਹੈ? ਅਸੀਂ ਵੈਸੇ ਤਾਂ ਅਸੀਂ ਇਹ ਕਬਜ਼ ਕਿਉ ਵੀ ਬਣਾਇਆ ਹੋਇਆ ਸਰ, ਇਹ ਸਾਡਾ ਆਪਾਂ ਲੈ ਸਕਦੇ ਹਾਂ, ਪਰ ਅਗਰ ਅਸੀਂ ਆਪਾਂ ਨਹੀਂ ਲੈਣਾ ਤੇ ਇਹ ਚੀਜ਼ਾਂ ਮੈਂ ਪਿਛਲੇ ਵੀਡੀਓਜ਼ ਦੇ ਵਿੱਚ ਘਰ ਫਾਰਮੂਲਾ ਵੀ ਦੱਸਿਆ ਕਬਜ਼ ਕਿਉ ਦੇ, ਅਸੀਂ ਉਹੀ ਫਾਰਮੂਲਾਜ਼ ਆਪਟ ਕਰ ਸਕਦੇ ਹਾਂ। ਤੇ ਹੁਣ ਸੈਕਿੰਡ,
ਅੱਛਾ ਮੈਮ, ਜੀ ਜੀ, ਮਾਫ ਕਰਨਾ ਤੁਹਾਨੂੰ ਵਿੱਚ ਰੋਕ ਰਿਹਾ। ਇੱਕ ਸਵਾਲ ਸਾਡੇ ਕੋਲ ਆਇਆ ਸੀ ਪਿਛਲੀ ਵਾਰ, ਡਾਕਟਰ ਸਾਹਿਬ ਨੇ ਕਿਹਾ ਸੀ ਕਿ ਤੁਹਾਡੇ ਮੁਤਾਬਕ ਅਗਰ ਕੋਈ ਜੋੜਾ ਆਪਣਾ ਬੱਚਾ ਪਲਾਨ ਕਰ ਲੈਂਦਾ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹਨੂੰ ਜ਼ਿੰਦਗੀ ਭਰ ਨਹੀਂ ਹੁੰਦੀਆਂ।
ਅਗਰ ਤਾਂ ਸਾਡਾ ਯੂਟਰਸ ਸੇਮ ਇਸੇ ਤਰ੍ਹਾਂ ਹੀ ਨਾਰਮਲ ਹੈ ਤੇ ਸਰ ਸਾਨੂੰ ਚਾਹੀਦਾ ਜਿਹੜਾ ਹੁਣ ਆਪਾਂ ਫਾਰਮੂਲਾ ਰੱਖਿਆ ਆ, ਇਹਦੇ ਵਿੱਚ ਸਰ ਦਾਲਚੀਨੀ ਹੈ, ਅਜਵਾਇਨ ਹੈ, ਮੇਥੀ ਹੈ, ਸੁੰਡ ਹੈ ਤੇ ਇਹ ਇਹ ਸਰ ਅਦਰਕ ਨਹੀਂ ਹੈ ਜੀ, ਇਹ ਕੱਚੀ ਹਲਦੀ ਹੈ।
ਜੀ, ਜੀ ਅਦਰਕ ਹੈ ਜੀ। ਅੱਛਾ, ਕੀ ਬਾਤ ਹੈ। ਲਓ ਜੀ, ਕੱਚੀ ਹਲਦੀ ਵੀ ਦੇਖ ਲਓ ਜਿਨ੍ਹਾਂ ਨੇ ਨਹੀਂ ਦੇਖੀ। ਜਿਹੜੀ ਉਹ ਜਿਹੜੇ ਸਾਡੇ ਘਰ ਤਾਂ ਪੀਲੀ ਵਾਲੇ ਪੀਲੇ ਪੀਲੇ ਰੰਗ ਦੀ ਆਉਂਦੀ ਹੈ ਜੀ, ਇਹ ਤੇ ਯੈਲੋ ਹੈ।
ਸਰ, ਇਹੀ ਹਲਦੀ ਧਿਆਨ ਨਾਲ ਦੇਖ ਲਓ ਵੀਡੀਓਜ਼ ਦੇ ਵਿੱਚ, ਇਹੀ ਹਲਦੀ ਆਪਾਂ ਕੰਜ਼ਿਊਮ ਕਰਨੀ ਹੈ। ਇਹਨਾਂ ਦਿਨਾਂ ਦੇ ਵਿੱਚ ਇਹ ਆ ਰਹੀ ਹੈ ਤੇ ਜਦੋਂ ਇਹਦਾ ਸੀਜ਼ਨ ਨਹੀਂ ਹੁੰਦਾ ਸਾਨੂੰ ਇਸ ਨੂੰ ਕੱਟ ਕੇ ਸੁਕਾ ਲੈਣਾ ਚਾਹੀਦਾ ਹੈ। ਤੇ ਸੀਜ਼ਨਲੈਸ ਡੇਜ਼ ਦੇ ਵਿੱਚ ਵੀ ਸਾਨੂੰ ਇਹ ਕੰਜ਼ਿਊਮ, ਅਗਰ ਅਸੀਂ ਇਹ ਹਲਦੀ ਔਰ ਇਹ ਸ਼ਹਿਦ ਇਕੱਲਾ ਵੀ ਕੰਜ਼ਿਊਮ ਕਰ ਰਹੇ ਹਾਂ ਨਾ ਸਰ, ਦੋਨੋਂ ਚੀਜ਼ਾਂ ਕੰਜ਼ਿਊਮ ਕਰ ਰਹੇ ਹਾਂ ਜਿਹੜੀ
ਉਹ ਕਿਵੇਂ ਜੀ, ਉਹ ਕਿਵੇਂ ਕਰਨੀ ਹੈ?
ਸਰ, ਇਸ ਨੂੰ ਇਹਦੇ ਥੋੜਾ ਜਿਹਾ ਐਂ ਲਾ ਲਓ ਵੀ ਅੱਧੀ ਫਿੰਗਰ ਕੁ ਜਿੰਨਾ, ਮਤਲਬ ਐਨਾ ਵਨ ਪਿੰਚ ਆਪਾਂ ਇਸ ਦਾ ਪੀਸ ਕੱਟ ਕੇ ਤੇ ਇਸ ਨੂੰ ਪਾਣੀ 'ਚ ਉਬਾਲ ਲੈਣਾ।
ਅੱਛਾ ਅੱਛਾ, ਠੀਕ ਹੈ,
ਪਾਣੀ 'ਚ ਉਬਾਲਣ ਤੋਂ ਬਾਅਦ ਆਪਾਂ ਸ਼ਹਿਦ ਪਾਣਾ, ਜਦਕਿ ਸ਼ਹਿਦ ਨੂੰ ਨਹੀਂ ਉਬਾਲਣਾ। ਅਸੀਂ ਹੁਣੇ ਇਹੀ ਗੱਲ ਕਰ ਰਹੇ ਸੀਗੇ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ।
ਤੇ ਸਰ, ਹੁਣੇ ਆਪਾਂ ਗੱਲ ਕੀਤੀ ਸੀਗੀ ਇਸ ਤੋਂ ਪਹਿਲੇ ਤੰਦਰੁਸਤ, ਹਾਂ, ਤੰਦਰੁਸਤੀ ਦੀ, ਜਿੱਦਾਂ ਜਿਹੜਾ ਕਿ ਤੁਸੀਂ ਸਵਾਲ ਕੀਤਾ ਸੀਗਾ ਕਿ ਮੈਡਮ ਬਈ ਲੇਡੀਜ਼ ਦੇ ਵੀ ਪੇਟ ਬਹੁਤ ਜ਼ਿਆਦਾ ਵੱਧ ਜਾਂਦੇ ਆ, ਉਹਦਾ ਸਵਾਲ, ਉਸ ਸਵਾਲ ਦਾ ਜਵਾਬ
ਤੰਦਰੁਸਤ ਪੇਟ ਕਰਕੇ ਜੇ ਮੈਮ ਜਿਨ੍ਹਾਂ ਲੇਡੀਜ਼ ਦੇ ਪੇਟ ਸਾਡੀਆਂ ਭੈਣਾਂ ਦੇ ਵਧੇ ਹੋਏ ਨੇ, ਫਿਰ ਕਨਸੀਵ ਕਰਨ 'ਚ ਵੀ ਦਿੱਕਤ, ਇਸ਼ੂ ਹੁੰਦਾ ਜੀ ਕੋਈ?
ਸਰ ਡੈਫੀਨੇਟਲੀ ਹੁੰਦਾ ਆ ਸਰ, ਜਦੋਂ ਆਪਣੇ ਓਬੈਸਿਟੀ।
ਮਤਲਬ ਤੁਹਾਡਾ ਮੋਟਾਪਾ ਤੁਹਾਨੂੰ ਔਲਾਦ ਪ੍ਰਾਪਤੀ 'ਚ ਤੁਹਾਡਾ ਵੱਡਾ ਰੋੜਾ ਬਣ ਸਕਦਾ ਹੈ।
ਬਿਲਕੁਲ ਬਿਲਕੁਲ ਸਰ, ਜਿਹੜਾ ਹੁਣੇ ਤੁਸੀਂ ਓਬੈਸਿਟੀ ਦਾ ਸਵਾਲ ਕੀਤਾ, ਮੈਂ ਛੋਟੇ ਜਿਹੇ ਡਾਇਗਰਾਮ 'ਤੇ ਟਾਈਮ ਜ਼ਿਆਦਾ ਨਾ ਲੈਂਦੇ ਹੋਇਆਂ ਸਰ, ਮੈਂ ਛੋਟੇ ਜਿਹੇ ਡਾਇਗਰਾਮ ਬਣਾ ਕੇ ਦੱਸਦੀ। ਤੁਸੀਂ ਹੁਣੇ ਓਬੈਸਿਟੀ ਦੀ ਗੱਲ ਕੀਤੀ ਤਾਂ ਦੇਖੋ ਸਰ, ਮੀਨਸ ਇਹ ਸਰ ਸਾਡਾ ਯੂਟਰਸ ਇੱਥੇ ਔਰ ਇਹ ਸਾਡੀਆਂ ਓਵੈਰੀਜ਼ ਹੈ।
ਜੀ, ਠੀਕ ਹੈ ਜੀ,
ਇਹ ਇੱਥੇ ਆਪਾਂ ਅਸੀਂ ਗੱਲ ਕਰ ਰਹੇ ਹਾਂ ਓਬੈਸਿਟੀ ਦੀ। ਸਾਡੀ ਓਬੈਸਿਟੀ ਇਨਕਰੀਜ਼ ਹੋ ਰਹੀ ਹੈ। ਓਬੈਸਿਟੀ ਕਿਉਂ ਇਨਕਰੀਜ਼ ਹੋ ਰਹੀ ਹੈ ਸਰ? ਜਦ ਜਿਹੜਾ ਸਾਡਾ ਇਹ ਲੀਵਰ ਪਾਰਟ ਪਿਆ ਹੈ, ਲੀਵਰ ਦਾ ਇਨ ਫੰਕਸ਼ਨ ਹੋਣ ਕਰਕੇ, ਲੀਵਰ ਦੇ ਵਿੱਚ ਡਿਸਆਰਡਰ ਹੋਣ ਕਰਕੇ ਸਾਡੀ ਓਬੈਸਿਟੀ ਵਧੇਗੀ। ਆਹ ਓਬੈਸਿਟੀ ਵੱਧ ਗਈ ਸਰ, ਠੀਕ ਹੈ ਜੀ।
ਠੀਕ ਹੈ ਜੀ,
ਆਹ ਸਾਡੇ ਮਸਲਸ ਵੱਧ ਰਿਹਾ ਹੈ, ਸਾਡਾ ਪੇਟ ਵੱਧ ਰਿਹਾ। ਇਹ ਕਿਉਂ ਵੱਧ ਰਿਹਾ ਸਰ? ਕਿਉਂਕਿ ਜਿਹੜੀ ਸਾਡੀ ਓਵੈਰੀਜ਼ ਹੈ, ਓਵੈਰੀਜ਼ ਦੇ ਵਿੱਚ ਓਵੂਲੇਸ਼ਨ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਿਹਾ। ਇਹਦਾ ਓਵੂਲੇਸ਼ਨ ਪ੍ਰੋਪਰ ਤਰੀਕੇ ਨਾਲ ਨਾ ਹੋਣ ਕਰਕੇ ਜਿਹੜਾ ਇਹ ਪੀਰੀਅਡ ਸਾਨੂੰ ਆਣੇ ਹੈਗੇ ਹੈ, ਇਹ ਪੀਰੀਅਡਸ ਨਹੀਂ ਆ ਰਹੇ ਜਾਂ ਇਰੈਗੂਲਰ ਹੋ ਰਹੇ ਹੈਗੇ ਆ, ਤਾਂ ਇਸ ਦੇ ਕਰਕੇ ਪੀਰੀਅਡਸ ਤਾਂ ਸਾਨੂੰ ਆ ਨਹੀਂ ਰਹੇ, ਬਲੱਡ ਫਲੋ ਹੋ ਨਹੀਂ ਰਿਹਾ, ਤੇ ਸਾਡਾ ਲੀਵਰ ਵੀ ਡਿਸਟਰਬ ਹੋਏਗਾ, ਜਿਸ ਦੇਖਿਆ ਜਾਂਦਾ ਸਰ ਫੈਟੀ ਲੀਵਰ ਆ ਜਾਂਦਾ ਹੈ ਜਾਂ ਉਹ ਓਬੈਸਿਟੀ ਆ ਜਾਂਦੀ ਹੈ।
ਜੀ,
ਸਰ, ਹੁਣੇ ਤੁਸੀਂ ਸਵਾਲ ਕੀਤਾ ਕਿ ਓਬੈਸਿਟੀ ਦਾ ਸਰ ਕੀ ਰੋਲ ਹੈ। ਅਗਰ ਆਪਾਂ ਨੇ ਇਸ ਤਰ੍ਹਾਂ ਦਾ ਇਹ ਕਾੜਾ ਬਣਾ ਕੇ ਕੋਈ ਵੀ ਰੂਟੀਨ ਸ਼ੁਰੂ ਕਰ ਦਿੱਤਾ ਤੇ ਇਹ ਓਬੈਸਿਟੀ ਕਵਰ ਹੋ ਗਈ ਸਰ, ਓਬੈਸਿਟੀ ਕਵਰ ਹੋ ਗਈ, ਮਤਲਬ ਇਹ ਇਹ ਸਭ ਕਵਰ ਹੋ ਗਿਆ, ਠੀਕ ਹੈ।
ਓਕੇ।
ਇਹ ਕਵਰ ਹੋਏਗਾ ਤੇ ਸਰ ਇਹਦਾ ਕੋਰਿਲੇਸ਼ਨ ਹੈਗਾ ਕਿ ਇਹ ਜਿਹੜੇ ਸਾਡੀ ਓਵੇਰੀਜ਼ ਹੈ, ਇਹਦੇ ਵਿੱਚ ਪ੍ਰੋਪਰ ਆਕਸੀਡੇਸ਼ਨ ਸ਼ੁਰੂ ਹੋ ਜਾਏਗਾ। ਅਗਰ ਪ੍ਰੋਪਰ ਆਕਸੀਡੇਸ਼ਨ ਸ਼ੁਰੂ ਹੋਏਗਾ ਤਾਂ ਇਹਦੇ ਨਾਲ ਸਰ ਸਾਡਾ ਜਿਹੜੇ ਪੀਰੀਅਡਸ ਹੈ, ਇਹ ਉਹ ਜਿਹੜੇ ਰੈਗੂਲਰ ਸੀਗੇ ਸਰ, ਉਹ ਰੈਗੂਲਰ ਹੋ ਜਾਣਗੇ। ਤਾਂ ਸਰ ਦੋ ਕੰਮ ਹੋ ਗਏ, ਇੱਕ ਤਾਂ ਈਜ਼ੀ ਹੋ ਗਿਆ ਬੇਬੀ ਕਨਸੈਪਸ਼ਨ ਵਾਸਤੇ ਔਰ ਸੈਕਿੰਡ ਸਰ ਸਾਡੀ ਓਬੈਸਿਟੀ ਆਟੋਮੈਟਿਕਲੀ ਸਾਡੀ ਕਵਰ ਹੋ ਜਾਂਦੀ ਹੈ ਸਰ।
ਸੋ ਦੇਖੋ, ਇਸ ਡਾਇਗਰਾਮ ਦੇ ਜ਼ਰੀਏ ਹਰਮੀਤ ਜੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਇਸ ਤਰੀਕੇ ਦੀ ਜਿਹੜੀ ਤੰਦਰੁਸਤ ਯੂਟਰਸ ਹੈਗੀ ਹੈ, ਅਸੀਂ ਕਿਵੇਂ ਰੱਖ ਸਕਦੇ ਹਾਂ, ਕਿਵੇਂ ਅਸੀਂ ਬੱਚਾ ਪ੍ਰਾਪਤੀ ਦੇ ਵਿੱਚ ਬਹੁਤ ਸਹਿਜ। ਇਹਨਾਂ ਗੱਲਾਂ ਕਰਕੇ ਤੁਸੀਂ ਕਹਿ ਰਹੇ ਵੀ ਸਾਡਾ ਤਾਂ ਜਿਹੜਾ ਰਿਜ਼ਲਟ ਹੈਗਾ ਨੜਿੰਨਵੇਂ ਪੁਆਇੰਟ ਨੌਂ ਫੀਸਦ ਹੈ।
ਡੈਫੀਨੇਟਲੀ ਸਰ, ਜਿਵੇਂ ਕਿ ਇਹ ਚੀਜ਼ਾਂ ਅਗਰ
ਅੱਛਾ, ਇੱਕ ਗੱਲ ਹੋਰ ਹੈਗੀ ਹੈ, ਮੋਟਾਪੇ ਦੇ ਨਾਲ ਹੀ ਸੰਬੰਧਿਤ ਹੈ। ਮੈਂ ਬਹੁਤ ਸਾਰੀਆਂ ਸਾਡੀਆਂ ਭੈਣਾਂ ਦੇਖੀਆਂ ਨੇ ਜਿਹੜਾ ਮੋਟਾਪੇ ਦਾ ਸ਼ਿਕਾਰ ਨੇ ਤੇ ਉਹਨਾਂ ਦੇ ਸਿਰ ਤੇ ਵਾਲ ਵੀ ਘੱਟ ਹੁੰਦੇ ਨੇ, ਔਰ ਬਹੁਤ ਵਾਰ ਹੁੰਦਾ ਵੀ ਜਿਨ੍ਹਾਂ ਦਾ ਮੋਟਾਪਾ ਵੱਧ ਗਿਆ ਮੈਮ, ਤੇ ਉਹ ਉਹਨਾਂ ਦੇ ਚਿਹਰਿਆਂ ਤੇ ਵੀ ਗਰੋਥ ਹੋਣ ਲੱਗ ਜਾਂਦੀ ਹੈ ਵਾਲਾਂ ਦੀ, ਮਤਲਬ ਸਿਰ ਵਾਲੇ ਵਾਲ ਉੱਡਣ ਲੱਗ ਜਾਂਦੇ ਤੇ ਚਿਹਰੇ ਤੇ ਆਉਣ ਲੱਗ ਜਾਂਦੇ ਨੇ। ਉਹ ਵੀ ਇਹੀ ਚੱਕਰ ਹੁੰਦਾ ਜੀ ਸਾਰਾ?
ਸਰ, ਇਹ ਮੇਰਾ ਪ੍ਰੈਕਟੀਕਲ ਐਕਸਪੀਰੀਅੰਸ ਹੈ। ਅਗਰ ਆਪਾਂ ਦੇਖੀ ਤੇ ਭਾਵੇਂ ਤੁਸੀਂ ਮੇਰਾ ਰਜਿਸਟਰ ਦੇ ਜੋ ਜਿਹੜਾ ਓਪੀਡੀ ਰਜਿਸਟਰ ਹੈ ਨਾ ਸਰ, ਮੈਂ ਨੰਬਰ ਦੱਸ ਦਿੰਨੀ ਹੈਗੀ ਆ, ਉਹਦੇ ਵਿੱਚ ਸੰਦੀਪ ਕੌਰ ਹੈ ਚਾਰ ਛੇ ਦੋ, ਤੁਸੀਂ ਉਹਦਾ ਨੰਬਰ ਚੈੱਕ ਕਰੋ ਸਰ, ਤਾਂ ਉਹਦੀ ਡਿਜ਼ੀਜ਼ ਹੀ ਮੈਂ ਇਹ ਦਿੱਤੀ ਹੋਈ ਹੈ ਕਿ ਉਹ ਲੇਡੀ ਆਈ ਹੈ ਸਰ, ਉਸ ਦਾ ਜਿਹੜਾ health ਹੈ, ਮਤਲਬ ਉਹ ਉਹਦਾ ਪੇਟ ਪਹਿਲੇ ਆਫ ਮੇਰੇ ਕਲੀਨਿਕ 'ਚ ਆ ਰਿਹਾ ਤੇ ਉਹ ਮੈਨੂੰ ਬਾਅਦ 'ਚ ਪਤਾ ਲੱਗਿਆ, ਉਹਦਾ ਫੇਸ ਦੇਖ ਰਹੀ ਹਾਂ ਕਿ ਅੱਛਾ, ਇਹ ਉਹ ਸੰਦੀਪ ਲੇਡੀ ਹੈਗੀ ਹੈ, ਸੰਦੀਪ ਪੇਸ਼ੈਂਟ ਹੈ। ਸਰ, ਅੱਜ ਦੇ ਟਾਈਮ ਤੇ ਹੈਗਾ ਹੀ ਹੈ ਕਿ ਸਾਡਾ ਮੋਟਾਪਾ ਜਿਹੜਾ ਹੈ ਉਹ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਪਹਿਲਾਂ ਪੇਟ ਅੰਦਰ ਜਾਂਦਾ ਹੈ, ਮੁੜ ਕੇ ਅਸੀਂ ਬਾਅਦ 'ਚ ਅਸੀਂ ਅੰਦਰ ਜਾਂਦੇ ਫਿਰ।
ਪੇਟ ਤੋਂ ਪਹਿਚਾਣੇ ਜਾਂਦੇ ਨੇ, ਚਿਹਰੇ ਤੋਂ ਨਹੀਂ ਪਛਾਣੇ ਜਾਂਦੇ।
ਅੱਜ ਦੇ ਟਾਈਮ ਤੇ ਸਰ ਇਹੀ ਹੋ ਇਹੀ ਹੋ ਰਿਹਾ।
ਤੇ ਫਿਰ ਇਹ ਇਹ ਕੰਮ ਕਰੂਗਾ ਜੀ ਇਹ ਚੀਜ਼, ਉਹ ਉਹਨਾਂ ਜਿਹੜੇ ਤੌੜੇ ਵਰਗੇ ਢਿੱਡ ਸਾਡੀਆਂ ਭੈਣਾਂ ਦੇ, ਤੌਲ ਅਸੀਂ ਕਹਿ ਲਈਏ ਕਿ ਘੜੇ ਵਰਗੇ ਜਿਹੜੇ ਢਿੱਡ ਹੋਏ ਪਏ ਨੇ, ਉਹਨਾਂ ਤੇ ਕੰਮ ਕਰੂਗਾ ਜੀ ਇਹ? ਸਾਡਾ ਮਕਸਦ ਤਾਂ ਇਹ ਵੀ ਇੱਕ ਤੰਦਰੁਸਤ ਬੱਚੇ ਨੂੰ ਕਿਵੇਂ ਅਸੀਂ ਦੁਨੀਆ ਦੇ ਉੱਤੇ ਲੈ ਕੇ ਆਈਏ।
ਜੀ ਸਰ, ਜਿਹੜੀ ਮੈਂ ਹੁਣੇ ਸੰਦੀਪ ਦੀ ਗੱਲ ਕਰ ਰਹੀ ਸੀਗੀ ਸਰ, ਉਹਦਾ ਉਹਦਾ ਮਤਲਬ ਕਿ ਓਬੈਸਿਟੀ ਜ਼ਿਆਦਾ ਸੀ, ਤਾਂ ਬਲੀਵ ਮੀ, ਉਸਨੇ ਵਿਗ ਲਾਈ ਹੋਈ ਸੀ ਸਰ, ਉਹਦੇ ਸਿਰ ਦੇ ਉੱਪਰ ਬਾਲ ਨਹੀਂ ਸੀਗੀ ਤੇ ਉਹ ਇਹੀ ਗੱਲ ਕਰ ਰਹੀ ਕਿ ਮੈਮ, ਮੈਨੂੰ ਬੇਬੀ ਨਹੀਂ ਹੋ ਰਿਹਾ। ਬਾਰਾਂ ਸਾਲ ਹੋ ਗਏ ਸੀ ਸਰ ਉਹਦੀ ਮੈਰਿਜ ਹੋਇਆ ਨੂੰ ਤੇ ਉਸ ਤੋਂ ਬਾਅਦ ਉਸਨੂੰ ਹਾਰਮੋਨ ਇੰਬੈਲੈਂਸ ਹੋਇਆ। ਹਾਰਮੋਨ ਇੰਬੈਲੈਂਸ ਹੋਣ ਕਰਕੇ ਸਰ ਉਹਦੇ ਹੇਅਰ ਫਾਲ ਸ਼ੁਰੂ ਹੋ ਗਏ ਤੇ ਅਸੀਂ ਉਹਨਾਂ ਨੂੰ ਇਹੀ ਸਾਡਾ ਤੇਲ ਔਰ ਸ਼ੈਂਪੂ, ਵੈਸੇ ਤਾਂ ਇਹ ਸਰ ਇਹਦੇ ਉੱਪਰ ਜੋ ਇਨਗਰੀਡੀਐਂਟਸ ਅਸੀਂ ਦਿੱਤੇ ਹੋਏ ਸ਼ੈਂਪੂ ਦੇ, ਇਹ ਘਰ ਬਣਾ ਸਕਦੇ ਹੈਗੇ ਆ ਤੇ ਜਾਂ ਸਾਡੇ ਨਾਲ ਕੰਸਲਟ ਕਰਕੇ ਸਾਡੇ ਤੋਂ ਫਾਰਮੂਲਾ ਪੁੱਛ ਸਕਦੇ ਆ, but she used only once in a month ਇਹ ਵਾਲਾ ਤੇਲ ਔਰ ਸ਼ੈਂਪੂ ਉਹਨਾਂ ਨੇ ਯੂਜ਼ ਕੀਤਾ ਸਰ। ਉਹ ਪੇਸ਼ੈਂਟ ਹਜੇ ਮੇਰੇ ਕੋਲ ਬੇਬੀ ਕੰਸੈਪਸ਼ਨ ਲਈ ਰੈਗੂਲਰ ਚੱਲ ਰਹੇ ਆ, ਪਰ ਸਰ ਉਹਨਾਂ ਦੇ ਜਿਹੜਾ ਹੈ ਨਾ ਉਹ ਹੇਅਰ ਰੂਟਸ ਦੇ ਉੱਪਰ ਹੇਅਰ ਆਨੇ ਸ਼ੁਰੂ ਹੋ ਗਏ ਹੈਗੇ ਹੈ।
ਕੀ ਬਾਤ ਹੈ, ਕੀ ਬਾਤ।
ਇਹ ਇੰਨਾ ਜ਼ਬਰਦਸਤ ਫਾਰਮੂਲਾ ਹੈ ਸਰ।
ਜੀ ਜੀ ਜੀ। ਅੱਛਾ, ਤੇ ਮੈਂ ਸਾਨੂੰ ਹੁਣ ਆਖਰ ਦੇ ਵਿੱਚ ਇਹ ਦੱਸ ਦਿਓ, ਜਿਹੜਾ ਤੁਹਾਡਾ ਯੂਟਰਸ ਨੂੰ ਤੰਦਰੁਸਤ ਰੱਖਣ ਵਾਲਾ ਜਿਹੜਾ ਨੁਸਖਾ ਫਾਰਮੂਲਾ ਹੈਗਾ, ਇਹ ਬਣਾਉਣਾ ਕਿਵੇਂ ਹੈ, ਕਿਸ ਤਰੀਕੇ ਨਾਲ ਇਹਨਾਂ ਕੰਜ਼ਿਊਮ ਕਿਵੇਂ ਕਰਨਾ?
ਇਹ ਮਾਰਨਿੰਗ ਟਾਈਮ ਉੱਠ ਕੇ ਸਰ ਅੱਧਾ ਕੁ ਚਮਚ ਆਪਾਂ ਨੇ ਮੇਥੀ ਦਾਣਾ ਲੈਣਾ ਤੇ ਅੱਧੇ ਤੋਂ ਥੋੜਾ ਘੱਟ ਆਪਾਂ ਨੇ ਆ ਮੇਥੀ ਦਾਣਾ ਔਰ ਅਜਵਾਇਨ, ਅੱਧਾ ਚਮਚ ਅਜਵਾਇਨ, ਅੱਧੇ ਤੋਂ ਥੋੜਾ ਘੱਟ ਵਨ ਫੋਰਥ ਆਪਾਂ ਨੇ ਮੇਥੀ ਦਾਣਾ ਲੈਣਾ ਤੇ ਇਹਦੇ ਦੋ ਪੀਸ।
ਇਹ ਕਿਹੜੀ ਲੱਕੜ ਹੈ ਜੀ?
ਪਰ ਇਹ ਸਰ ਇਹ ਲੱਕੜ ਨਹੀਂ ਹੈ ਜੀ, ਇਹ ਦਾਲਚੀਨੀ ਹੈ ਸਰ। ਦਾਲਚੀਨੀ ਸਰ ਅਗਰ ਕੱਲੀ ਵੀ ਯੂਜ਼ ਕੀਤੀ ਜਾਏ ਨਾ, ਅਸੀਂ ਹੁਣੇ ਤਿੰਨ ਮਹੀਨਿਆਂ ਦੀ ਗੱਲ ਕੀਤੀ, ਅਸੀਂ ਹਰ ਵੀਡੀਓ ਦੇ ਵਿੱਚ ਫਾਰਮੂਲਾਜ਼ ਦੱਸਦੇ ਹਾਂ ਸਰ, ਇਹ ਹੋ ਵੀ ਰਿਹਾ ਹੈ। ਅਗਰ ਸਾਡੇ ਫਾਰਮੂਲਾਜ਼ ਹੀ ਸੁਣ ਕੇ ਆਪਟ ਕਰ ਲੈਣ ਨਾ ਪੇਸ਼ੈਂਟ, ਤੇ ਉਹਨਾਂ ਨੂੰ ਸਾਡੇ ਕੋਲ ਤਿੰਨ ਮਹੀਨੇ ਦਾ ਟ੍ਰੀਟਮੈਂਟ ਲੈਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਇਹੀ ਚੀਜ਼ਾਂ ਡਾਕਟਰ ਸਾਹਿਬ ਨੇ ਪਿਛਲੀ ਵਾਰ ਵੀ ਦੱਸਿਆ ਸੀ ਕਿ ਇਹ ਫਾਰਮੂਲਾਜ਼ ਹੀ ਰੈਗੂਲਰ ਯੂਜ਼ ਕਰ ਲਓ, ਵਿਦ ਇਨ ਥ੍ਰੀ ਮੰਥਸ ਉਹ ਆਟੋਮੈਟਿਕਲੀ ਕਨਸੀਵ ਕਰ ਜਾਣਗੇ ਸਰ, ਸਾਡੀ ਮੈਡੀਸਨ ਲੈਣ ਦੀ ਜ਼ਰੂਰਤ ਨਹੀਂ ਪਏਗੀ।
ਜੀ ਜੀ ਜੀ।
ਅਸੀਂ ਹੁਣੇ ਕਰ ਰਹੇ ਸੀਗੇ ਡਿਸਕਸ਼ਨ।
ਜੀ, ਦਾਲਚੀਨੀ ਹੋ ਗਿਆ ਤੇ
ਜੀ ਸਰ, ਇਹ ਸੁੰਡ ਹੋ ਗਈ ਸਰ। ਇਹ ਬਿਲਕੁਲ ਥੋੜੇ ਹਿੱਸੇ 'ਚ ਲੈਣੀ ਹੈ। ਇਹ ਇੰਨੀ ਕੁ ਸੁੰਡ ਆਪਾਂ ਇੱਕ ਗਲਾਸ ਪਾਣੀ ਤਿਆਰ ਕਰਨ ਲਈ ਇੰਨੀ ਕੁ ਸੁੰਡ ਪਾਈ ਜਾ ਸਕਦੀ ਹੈ। ਤੇ ਇਹ ਕੱਚੀ ਹਲਦੀ ਹੁਣੇ ਆਪਾਂ ਡਿਸਕਸ ਕੀਤਾ ਸੀ ਸਰ, ਬਿਲਕੁਲ ਇਹ ਇਹ ਇੱਕ ਪਿੰਚ ਬਸ, ਇਹ ਇੰਨ- ਇੰਨੀ ਕੁ ਹਲਦੀ ਆਪਾਂ ਨੇ ਲੈਣੀ ਹੈ। ਇੰਨੀ ਇੰਨੀ ਕੁ ਹਲਦੀ ਬਹੁਤ ਹੈ ਸਰ, ਕਿਉਂਕਿ ਅਗਰ ਡੇਲੀ ਆਪਾਂ ਪੰਦਰਾਂ ਦਿਨ ਲਈ ਕੰਜ਼ਿਊਮ ਕਰ ਰਹੇ ਹਾਂ, ਆਪਾਂ ਇੰਨਾ ਵੀ ਗਰਮ ਨਹੀਂ ਕਰਨਾ ਕਿ ਸਾਨੂੰ ਐਸਿਡਿਟੀ ਜਾਂ ਗੈਸਟ੍ਰਿਕ ਕੋਈ ਇਸ ਤਰ੍ਹਾਂ ਦੀ ਪ੍ਰੋਬਲਮਸ ਹੋਣ। ਹਾਂ, ਬਟ ਸਰ ਇਹ ਜ਼ਰੂਰੀ ਹੈ ਕਿ ਇਹ ਪੰਦਰਾਂ ਦਿਨ ਦੇ ਯੂਜ਼ ਨਾਲ ਔਰ ਵਿਦਇਨ ਦੇ ਮੰਥ ਦੇ ਯੂਜ਼ ਦੇ ਨਾਲ ਸਾਡੀ ਜਿਹੜੀ ਯੂਟਰਸ ਹੈ ਸਰ, ਜਿਵੇਂ ਅਸੀਂ ਡਿਸਪਲੇ ਕੀਤੀ ਹੈ, ਇਹ ਨਾਰਮਲ ਹੋ ਜਾਏਗੀ।
ਜੀ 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 ਤੇ ਫਿਰ ਇਹਦੇ ਨਾਰਮਲ ਹੋਣ ਨਾਲ ਆਮ ਇੱਕ ਔਰਤ ਨੂੰ ਕੀ ਫਾਇਦਾ ਹੋਣ ਵਾਲਾ, ਸਾਡੀਆਂ ਭੈਣਾਂ ਨੂੰ ਕੀ ਫਾਇਦਾ ਹੋਣ ਵਾਲਾ ਹੈ ਜੇ ਇਹ ਤੰਦਰੁਸਤ ਰਹਿਣਗੀਆਂ, ਜੇ ਯੂਟਰਸ ਤੰਦਰੁਸਤ ਹੈਗੀ ਹੈ, ਮਜ਼ਬੂਤ ਹੈਗੀ ਹੈ?
ਡੈਫੀਨੇਟਲੀ ਸਰ, ਅੱਜ ਦੇ ਟਾਈਮ ਤੇ ਇਹੀ ਦੇਖਿਆ ਜਾ ਰਿਹਾ ਕਿ ਜਿਵੇਂ ਜਿਵੇਂ ਸਾਡੀ ਟੈਕਨੋਲੋਜੀ ਵੱਧ ਰਹੀ ਹੈ, ਉਸ ਤਰ੍ਹਾਂ ਉਸ ਤਰ੍ਹਾਂ ਸਰ ਇਨਫਰਟੀਲਿਟੀ ਦੇ ਕੇਸ, ਜਿੰਨੀ ਸਪੀਡ ਨਾਲ ਟੈਕਨੋਲੋਜੀ ਇਨਕਰੀਜ਼ ਹੋ ਰਹੀ ਹੈ, ਇਨਫਰਟੀਲਿਟੀ ਦੇ ਕੇਸ ਉਨੀ ਸਪੀਡ ਨਾਲ ਹੀ ਵੱਧ ਰਹੇ ਹੈ। ਤਾਂ ਸਰ ਅਗਰ ਉਹ ਇਹ ਕੰਜ਼ਿਊਮ ਕਰਦੇ ਹੈਗੇ, ਸਾਰਾ ਕਾੜਾ ਵਿਦਇਨ ਥ੍ਰੀ ਮੰਥਸ ਕੰਜ਼ਿਊਮ ਕਰਦੇ ਆ, ਤਾਂ ਉਹਨਾਂ ਦੀ ਜਿਹੜਾ ਯੂਟਰਸ ਇਦਾਂ ਨਾਰਮਲ ਹੋ ਜਾਏਗਾ ਤੇ ਉਹਨਾਂ ਨੂੰ within two or three months definitely they will conceive themselves only. There is no need to take any medicine. But even then ਜੇ ਉਹਨਾਂ ਨੇ ਫਿਰ ਵੀ ਉਹਨਾਂ ਨੂੰ ਲੱਗਦਾ ਵੀ ਇਹ ਕਾੜਾ ਉਹ ਪ੍ਰਿਪੇਅਰ ਨਹੀਂ ਕਰ ਸਕਦੇ, ਉਹਨਾਂ ਦੇ ਕੋਲ ਨਹੀਂ ਟਾਈਮ ਹੈ, ਸਰ ਇਹਨਾਂ ਦੇ ਐਕਸਟ੍ਰੈਕਟ ਤਿਆਰ ਕਰਕੇ ਤੇ ਇਹ ਆਪਣਾ ਸ਼ੀਮੈਕਸ ਪ੍ਰੋਡਕਟ ਬਣਾਇਆ ਸਰ। ਇਹ ਕਾੜੇ ਦੀ ਜਗ੍ਹਾ ਤੇ ਹੀ ਹੈ ਸਰ, ਇਹ ਬਿਲਕੁਲ ਕਾੜੇ ਦਾ ਕੰਮ ਕਰੇਗਾ। ਇਹ ਉਹ ਸ਼ੀਮੈਕਸ ਪ੍ਰੋਡਕਟ ਸਾਡੇ ਕੋਲੋਂ ਮੰਗਾ ਸਕਦੇ ਆ ਤੇ ਇਹਦਾ ਰੈਗੂਲਰ ਯੂਜ਼ ਕਰ ਸਕਦੇ ਆ। ਉਹ ਥ੍ਰੀ ਮੰਥਸ ਮੈਕਸਿਮਮ ਕਹਿ ਰਹੇ ਆ ਸਰ, ਥ੍ਰੀ ਮੰਥਸ ਦਾ ਵੈਸੇ ਮੇਰਾ ਕੋਈ ਪੇਸ਼ੈਂਟ ਲੈਂਦਾ ਹੀ ਨਹੀਂ ਸਰ, ਇਹ ਐਗਜ਼ੈਕਟ ਗੱਲ ਹੈਗੀ ਹੈ। ਵਿਦ ਇਨ ਟੂ ਮੰਥ he sir ਉਹ ਸ਼ੀਮੈਕਸ ਯੂਜ਼ ਕਰਕੇ ਤੇ ਉਹ ਆਪਣੀ ਪੈਲਵਿਕ ਇਨਫਲੇਮੇਸ਼ਨ ਔਰ ਸਿਸਟ ਵਗੈਰਾ ਨੂੰ ਕਵਰ ਅਪ ਕਰ ਲੈਂਦੇ ਆ। ਹੁਣ ਅਗਰ ਸਰ ਅਸੀਂ ਹੁਣੇ ਗੱਲ ਕੀਤੀ ਹੈ ਸਿਸਟ ਦੀ, ਸਿਸਟ ਲਈ ਸਰ ਇਹ ਆਪਣੇ ਕੰਚਨ ਹੈ, ਸਪੈਸ਼ਲ ਸਿਸਟ ਲਈ ਤਿਆਰ ਕੀਤੇ ਗਏ ਆ ਸਰ। ਕੋਈ ਜ਼ਰੂਰਤ ਨਹੀਂ ਹੈ ਤੁਸੀਂ ਦੋ ਦੋ ਤਿੰਨ ਤਿੰਨ ਮਹੀਨੇ ਮਤਲਬ ਕਿਸੇ ਵੀ ਤਰ੍ਹਾਂ ਦੇ ਡਾਕਟਰਸ ਨੂੰ ਜਾਂ ਆਈਵੀਐਫ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਨਾਰਮਲ ਜਿਹਾ ਮੰਗਾ ਕੇ ਇਹ ਆਰਡਰ ਕਰਾ ਸਕਦੇ ਆ। ਤਾਂ ਇਹਦੇ ਨਾਲ ਸਰ ਫਾਈਬਰੋਇਡ ਕਿਆ, ਸਿਸਟ ਕਿਆ, ਐਂਡੋਮੈਟ੍ਰੋਸਿਸ ਕਿਆ, ਮਤਲਬ ਹਰ ਚੀਜ਼ ਇਹਦੇ ਨਾਲ ਕਵਰ ਹੋ ਜਾਏਗੀ। ਉਸ ਤੋਂ ਬਾਅਦ ਜਿਹੜੀ ਮੇਨ ਪ੍ਰੋਬਲਮ ਰਹਿੰਦੀ ਹੈ ਸਰ ਇਰੈਗੂਲਰ ਮੈਂਸਸ ਦੀ, ਕਿ ਸਮ ਟਾਈਮ ਦੋ ਦੋ ਮਹੀਨੇ ਮੈਂਸਸ ਆਉਂਦੇ ਹੀ ਨਹੀਂ। ਇਹ ਸੁਣਿਆ ਜੀ ਸਰ, ਉਹ ਸੁਣਿਆ ਇਹ ਹੈ ਵੀ ਸਾਨੂੰ ਐਲੋਪੈਥੀ ਮੈਡੀਸਨ ਜਾਂ ਇੰਜੈਕਸ਼ਨ ਲਗਵਾਉਣ ਦੇ ਨਾਲ ਹੀ ਸਾਨੂੰ ਪੀਰੀਅਡਸ ਆ ਰਹੇ ਹੈ, ਤੇ ਇਹ ਉਸ ਦੇ ਲਈ ਇਹ ਕੱਲੀਆਂ ਰਜਨੀ ਟੈਬਲੇਟ ਵੀ ਆਰਡਰ ਕਰ ਸਕਦੇ ਆ, ਇਹ ਚੀਜ਼ਾਂ ਸਾਡੇ ਕੋਲ ਮੰਗਵਾ ਸਕਦੇ ਆ।
ਪਿਛਲੀ ਵੀਡੀਓ 'ਚ ਅਸੀਂ ਡਿਸਕਸ ਕੀਤਾ ਸੀ ਜੀ।
ਤੇ ਅਦਰਵਾਈਜ਼ ਨਾ ਮੈਡੀਸਨ ਮੰਗਵਾਉਂਦੇ ਹੋਇਆ ਮੈਂ ਤੇ ਪਰਸਨਲੀ ਇਹੀ ਐਡਵਾਈਸ ਕਰਾਂਗੇ ਕਿ ਇਸ ਤਰ੍ਹਾਂ ਦੇ ਸਾਡੀਆਂ ਸਾਰੀਆਂ ਵੀਡੀਓਜ਼ ਦੇਖ ਕੇ ਇਸ ਤਰ੍ਹਾਂ ਦੇ ਫਾਰਮੂਲਾਜ਼ ਉਹ ਘਰ ਬਣਾਉਣ ਤੇ ਇਸ ਦਾ ਹੱਲ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਮੈਮ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਇੱਕ ਤੰਦਰੁਸਤ ਔਲਾਦ ਨੂੰ ਹੈਗਾ ਜਿਹੜਾ ਤੰਦਰੁਸਤ ਯੂਟਰਸ ਦੇ ਜ਼ਰੀਏ ਉਹਨੂੰ ਮਜ਼ਬੂਤ ਕਰਕੇ ਜਨਮ ਦੇ ਸਕਦੇ ਹਾਂ। ਔਰ ਮੇਰਾ ਤੁਹਾਨੂੰ ਮਸ਼ਵਰਾ, ਮੇਰੀ ਚੇਤਾਵਨੀ ਇਹੋ ਹੈ ਤੁਹਾਨੂੰ ਇੱਕ ਵਾਰ ਫਿਰ ਵੀ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਜਿਹੜਾ ਤੁਸੀਂ ਅਪਣਾਉਂਦੇ ਹੋ ਜਾਂ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਉਹ ਬਗੈਰ ਕਿਸੇ ਡਾਕਟਰ ਦੇ ਕੰਸਲਟ ਤੋਂ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਚੰਗੇ vaid ਹਕੀਮ ਡਾਕਟਰ ਦੀ ਸਲਾਹ ਹੈ ਜਿਹੜੀ ਉਹ ਤੁਸੀਂ ਜ਼ਰੂਰ ਲੈਣੀ ਹੈ। ਧੰਨਵਾਦ।